ਜਦੋਂ ਚੂੜਾ ਪਾ ਕੇ ਆਈ ਬਈ, ਮੈਂ ਅੱਡੇ ਤੇ ਬਹਿ ਕੇ ਨਾ ਬੱਸਾਂ ਸਾਰੀਆਂ ਲੰਘਾ ਕੇ ਮੈਂ ਘੱਟੋ ਘੱਟ ਚਾਰ ਘੰਟੇ ਰੋਂਦਾ ਰਿਹਾ। ਬੀਅਰ ਪੀਤੀ ਪਹਿਲੀ ਵਾਰੀ ਤੇ ਮੈਨੂੰ ਚੱਕ ਕੇ ਲੈ ਕੇ ਆਏ ਸੀ, ਐਂ ਤੁਰਦੀ ਆ ਮੁਟਿਆਰੇ ਤੇਰੀ ਜਾੜ ਦੁਖਦੀ ਆ,
ਉਹ ਉਦੋਂ ਲੜਾਈ ਵੀ ਟਰੈਕਟਰਾਂ ਦੀ ਹੁੰਦੀ ਸੀ ਸਿੱਧੀ ਵੀ ਆ ਗਏ ਬਾਣ।
ਪਰ ਇਹ ਕਰ ਲਾ ਓਏ ਛਕੜੇ। ਉਹ ਸਾਡੀਆਂ ਤਿੰਨ ਫੀਸਾਂ ਲੈ ਕੇ ਭੱਜ ਗਏ ਯਾਰ। ਫਿਰ ਅਸੀਂ ਉਹਦਾ ਬੁਲਟ ਖੋਹ ਕੇ ਲਿਆਏ। ਤੁਹਾਡਾ ਯਾਰ ਤੁਹਾਡੀ ਲੜਾਈ ਆਪਦੇ ਸਿਰ ਲੈ ਗਿਆ, ਉਹ ਤੁਹਾਡੀ ਨਿਗਾਹ 'ਚ ਪ੍ਰਧਾਨ ਆ ਬਈ। ਜੇ ਕੋਈ ਬਾਹਲਾ ਬੌਸ ਬਣਦਾ ਫਿਰ ਉਹ ਬਈ ਮੋਢੇ ਤੇ ਵੀ ਚੱਕਿਆ। ਮੇਰਾ ਇੱਕੋ ਡਾਇਲੋਗ ਉਹ ਵੀ ਭਰਾਵਾ ਹੱਥ ਹੋਈ ਲਾਇਓ ਜਿਹੜਾ ਕੱਲ ਨੂੰ ਜੇ ਮੈਂ ਬਚ ਗਿਆ ਤਾਂ ਮੈਂ ਦੇੜੂੰਗਾ। ਮੈਂ ਅੱਜ ਤੱਕ ਮਾਂ ਦੀ ਗਾਲ ਨਹੀਂ ਕੱਢੀ ਬਈ ਚੈਟ ਦੇ ਵਿੱਚ ਕਿਸੇ ਨੂੰ, ਜਿਹਦੇ ਨਾਲ ਵੀ ਲੜਾਈ ਹੋਈ ਆ, ਕੋਈ ਇੱਕ ਬੰਦਾ ਸਕਰੀਨਸ਼ਾਟ ਦਿਖਾ ਦੇ।
ਹੂੰ। ਅੱਛਾ, ਗਾਣਿਆਂ 'ਚ ਵੀ ਬਹੁਤ ਚੱਲਦਾ ਵੀ ਅੱਖ ਜੀ ਖੜਾ ਕੇ ਰੱਖਣੀ ਹੈ। ਇਹ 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 ਮਤਲਬ ਇਹ ਨਕਲੀ ਆ ਜਾਂ ਫਿਰ?
ਇਹਦਾ ਇਹ ਗੋਲੀ ਕਿਸੇ ਨੇ ਪਾਈ ਤੇ ਗਾਂਹ ਜਿਹਨੇ ਗੋਲੀ ਪਾਈ ਉਹ ਤੀਜੇ ਥਾਂ ਤੇ ਮੇਰਾ ਫੇਰ ਯਾਰ। ਮੈਂ ਕਿਹਾ ਤੇਰੇ ਕਿੱਥੋਂ ਆਇਆ? ਕਹਿੰਦਾ ਯਾਰ ਆਪਾਂ ਨੂੰ ਆਪਣਾ ਭਰਾ ਏ, ਉਹ ਕਹਿੰਦਾ ਵੀ ਲੱਖ ਲੁੱਖ ਦਾ ਇਹ।
ਹੂੰ।
ਮੈਂ ਕਿਹਾ ਨੌ ਹਜ਼ਾਰ ਦਾ। ਪੈਸੇ ਨਾਲ ਆਪਣੇ ਤੋਂ ਕੋਈ ਮਰਜ਼ੀ ਬੰਦਾ ਬੰਦਾ ਜਿੱਤ ਜੇ ਅੱਜ ਦੇ ਟਾਈਮ 'ਚ, ਮੈਂ ਇਹ ਕਹਿੰਦਾ, ਪਰ ਯਾਰੀਆਂ 'ਚ ਹਾਰੂਗਾ ਬਈ ਮੈਥੋਂ। ਕੀ ਲੈ ਲੈਂਦੇ।
ਇਹਦਾ ਮਤਲਬ ਇਸ਼ਕ ਬੇਹਾ ਹੋ ਜਾਂਦਾ।
ਇਸ਼ਕ ਬੇਹਾ ਹੁੰਦਾ। ਬੇਹਾ ਕਿਉਂ ਹੁੰਦਾ? ਜਦੋਂ ਸਿਰਫ ਗੱਲ ਐਂ ਘੁੰਮੀ ਜਾਵੇ।
ਲਿਵ ਇਨ। ਅੱਛਾ, ਉਹ ਮੇਰੇ ਦਿਮਾਗ 'ਚੋਂ ਨਿਕਲ ਗਿਆ। ਉਹ ਵੀ ਕਹਿੰਦੇ ਬਹੁਤ ਪੰਗਾ ਪਾਉਂਦਾ।
ਉਹ ਉਹੀ ਤਾਂ ਹੈ ਜੜ, ਉਹੀ ਤਾਂ ਮੇਨ ਉਹ ਆ ਬਾਈ।
ਅੱਛਾ
ਚੌਵੀ ਘੰਟੇ ਤੁਸੀਂ ਐਂ ਥੋੜੀ ਆ ਰੱਸਾ ਚੱਬਣ ਵਾਲੀ ਗੱਲ ਆ ਵੀ ਕਿੱਲੇ ਨਾਲ ਬੰਨੇ ਆ
ਅੱਛਾ, ਬੰਦੂਕਾਂ ਦਾ ਸ਼ੌਂਕ ਆ ਫਿਰ ਚੋਰੀ ਦੀ ਬੰਦੂਕ ਨੂੰ ਸਾਂਭ ਸਾਂਭ ਰੱਖੂਗਾ ਇਹਨੂੰ।
ਬਾਈ। ਕਿੱਥੇ ਚੋਰੀ ਦੀਆਂ ਸਾਫ਼ ਕਰਦਿਆਂ ਨੂੰ ਆਪ ਹੀ ਸਿਰ ਪਾੜ ਦਿੰਦੀਆਂ ਐ।
ਅੱਜ ਪੋਡਕਾਸਟ ਲੈ ਕੇ ਤੁਹਾਡੇ ਨਾਲ ਹਾਜ਼ਰ ਹਾਂ। ਪੰਜਾਬ ਦੀ ਨੌਜਵਾਨੀ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਰੜਕ ਮੜਕ ਬੜਕ ਬੋਲਦੀ ਹੈ, ਤੇ ਅੱਜ ਜਿਸ ਨੌਜਵਾਨ ਦੇ ਨਾਲ ਗੱਲਬਾਤ ਕਰਨੀ ਆ ਜਾਂ ਜਿਨ੍ਹਾਂ ਨੂੰ ਬੁਲਾਇਆ, ਬਾਈ ਹੁਣਾਂ ਦਾ ਸਟਾਈਲ ਵੀ ਸਾਰੇ ਮੁੰਡੇ ਸੋਸ਼ਲ ਮੀਡੀਆ ਤੇ ਦੇਖਦੇ ਹੀ ਨੇ, ਗੀਤਾਂ ਦੇ ਵਿੱਚ ਵੀ ਕੰਮ ਕਰਦੇ ਨੇ, ਅੰਦਾਜ਼ ਨੂੰ ਵੀ ਬਹੁਤ ਪਿਆਰ ਕਰਦੇ ਨੇ। ਸਾਡੇ ਵਾਲੇ ਏਰੀਏ ਆਸੇ ਪਾਸਿਓਂ ਆਏ ਨੇ ਬਾਈ ਹੁਣੀ, ਨਿਹਾਲ ਸਿੰਘ ਵਾਲੇ ਦੇ ਕੋਲੇ ਬਾਈ ਦਾ ਗਾਜੀਆਣਾ ਪਿੰਡ ਆ, ਤੇ ਹਰਵੇਲ ਸਿੰਘ ਬਰਾੜ, ਬਰਾੜਾਂ ਦਾ ਮੁੰਡਾ ਸਾਡੇ ਕੋਲੇ ਪਹੁੰਚਿਆ, ਗੱਲਬਾਤ ਕਰਾਂਗੇ, ਸਵਾਗਤ ਕਰਦੇ ਹਾਂ। ਵੀਰੇ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਬਾਈ, ਬਹੁਤ ਬਹੁਤ ਧੰਨਵਾਦ ਪਹਿਲਾਂ ਤਾਂ ਮਾਣ ਲਈ। ਬਹੁਤ ਵਧੀਆ ਬਾਈ, ਤੁਸੀਂ ਦੱਸੋ ਘਰ ਪਰਿਵਾਰ?
ਹੋਰ ਸੁਣਾਓ ਬਾਈ, ਠੀਕ ਠਾਕ ਹੋ?
ਵਧੀਆ ਵਧੀਆ ਘੈਂਟ
ਅੱਛਾ, ਤੁਹਾਡਾ ਜਿਹੜਾ ਔਰਾ ਬਣਿਆ ਹੋਇਆ, ਮਤਲਬ ਜਿੰਨਾ ਕਿ ਮੈਂ ਸੋਸ਼ਲ ਮੀਡੀਆ ਤੇ ਦੇਖਦਾ, ਉਹ ਐ ਲੱਗਦਾ ਵੀ ਜਿਵੇਂ ਤੁਸੀਂ ਜਾਂ ਤਾਂ ਸਾਊਥ ਦੀਆਂ ਫਿਲਮਾਂ ਦੇਖਦੇ ਹੋ ਜਾਂ ਫਿਰ ਗੁੱਗੂ ਗਿੱਲ ਸਾਹਿਬ ਦੀਆਂ ਦੇਖਦੇ ਹੋ।
ਜੀ ਜੀ। ਬਈ ਇਹ ਇਹ ਸਾਰਿਆਂ ਨੂੰ ਜੇ ਮਤਲਬ ਉਹਨਾਂ ਨੂੰ ਉਹ ਬਹੁਤ ਰਿਸਪੈਕਟਡ ਆਪਣੇ ਹਨਾ, ਵੀ ਉਹਨਾਂ ਨੂੰ ਅਲੱਗ ਰੱਖ ਦਿਓ ਇੱਕ ਪਾਸੇ, ਇੱਕ ਪਾਸੇ ਹਾਲੀਵੁੱਡ ਤੇ ਸਾਊਥ, ਦੋਨਾਂ ਨੂੰ ਰਲਾ ਲਓ ਮਿਕਸਚਰ 'ਚ, ਤੇ ਬਾਅਦ 'ਚ ਉਹਨਾਂ ਨੂੰ ਬੈਠਿਆਂ ਨੂੰ ਪਿਆ ਦਿਓ, ਉਹ ਜਿਹੜੀ ਪਰਸਨੈਲਿਟੀ ਆ ਸਪਿਰਿਟ ਨਿਕਲੂਗੀ ਉਹ ਆ ਆਪਣਾ।
ਹਾਂ। ਹੂੰ ਹੂੰ ਹਾਂ।
ਵੀ ਉਹ ਚੀਜ਼ ਕਰਨੀ ਆ ਵੀ ਪੁਰਾਣਾ ਸਟਾਈਲ ਹੋਵੇ ਤੇ ਡਾਇਲੋਗ ਡੂਲੋਗ ਜਾਂ ਜਿਹੜੀ ਚੀਜ਼ ਖੌਰੂਪੰਤੀ ਹੋਊਗੀ ਫਿਲਮਾਂ 'ਚ ਉਹ ਨਵੀਂ ਹੋਵੇ ਥੋੜ੍ਹੀ ਜਿਹੀ।
ਅੱਛਾ। ਹੂੰ ਹੂੰ ਹੂੰ। ਅੱਛਾ, ਇੱਕ ਫੀਲਿੰਗ ਆ ਜਿਹੜੀ ਇਹ, ਜਿਹੜਾ ਤੁਹਾਡੇ ਅੰਦਰ ਅੜਬਪੁਣਾ, ਜਿਹਨੂੰ ਲੋਕ ਕਈ ਅੜਬਪੁਣਾ ਕਹਿ ਦਿੰਦੇ ਨੇ ਜਾਂ ਜਿਹਨੂੰ ਮੜਕ ਕਹਿ ਦਿੰਦੇ ਨੇ, ਇਹ ਕਿਵੇਂ ਫਿਰ ਮਤਲਬ ਸ਼ੁਰੂ ਤੋਂ ਹੀ ਸੀਗੇ ਖੜਕੂ ਜੇ?
ਜੀ ਜੀ ਬਈ ਜਮ ਜਮਾਂਦਰੂ ਹੀ।
ਕੁਛ ਕੁ ਸੱਟਾਂ ਫੇਟਾਂ ਲੱਗ ਗਈਆਂ ਉਹੋ ਜਿਹੀਆਂ, ਜਿਵੇਂ ਇੱਥੇ ਨੱਕ ਤੇ ਲੱਗੀ, ਇਹ ਵੱਟ ਪੈ ਗਿਆ।
ਅੱਛਾ।
ਤੇ ਉਹ ਥੋੜਾ ਜਿਹਾ ਐਂ ਜੇ ਬਣਨ ਲੱਗ ਗਿਆ। ਮੈਂ ਕਿਹਾ ਠੀਕ ਹੈ ਯਾਰ, ਵੀ ਆਪ ਨੂੰ ਖੜੇ ਨੂੰ ਵੀ ਪਰ ਐਂ ਹੁੰਦਾ ਹੁੰਦਾ ਵੀ ਯਾਰ ਵੀ ਇੱਕ ਅੜ ਅੜਬ ਜਿਹਾ ਆਉਂਦਾ ਵੀ ਕੋਈ ਇਹਨੂੰ ਪਿਆਰ ਵੀ ਕਰ ਲੂਗਾ, ਵੀ ਅਗਲਾ ਕਹਿੰਦਾ ਯਾਰ ਕਿੱਡਾ ਖੜੂਸ ਆ ਸਾਰੀਆਂ ਫੋਟੋਆਂ।
ਹਾਂ, ਅੱਛਾ। ਹੂੰ ਹੂੰ
ਬਾਈ ਮੈਂ ਫੋਟੋ ਨਾਰਮਲੀ ਜੇ ਐਂ ਖੜਾ ਹੋਵਾਂ ਨਾ, ਕੋਈ ਚੀਜ਼ ਸੋਚੀ ਜਾਂਦਾ ਹੋਵਾਂ, ਮੇਰੀ ਕੋਈ ਫੋਟੋ ਖਿੱਚੋ, ਐਂ ਲੱਗੂਗਾ ਪਤਾ ਨਹੀਂ ਕਿੰਨੇ ਕੁ ਗੁੱਸੇ 'ਚ ਹੋਊ।
ਹੂੰ। ਨਹੀਂ ਕਦੇ ਕਿਸੇ ਕੁੜੀ ਨੇ ਨਹੀਂ ਕਿਹਾ ਵੀ ਹੁਣ ਖਾ ਥੋੜੀ ਜਾਣਾ ਮੇਰੇ ਕੰਨੀ ਝਾਕਦਾ?
ਨਹੀਂ ਨਹੀਂ ਬਾਈ, ਉਹ ਤੋਂ ਪਹਿਲਾਂ ਹੀ ਭੱਜ ਜਾਈਦਾ, ਸੰਗ ਜਾਈਦਾ ਥੋੜਾ ਜਿਹਾ ਹੈ ਨਹੀਂ।
ਅੱਛਾ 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 ਬਾਈ, ਥੋੜਾ ਬਚਪਨ ਬਾਰੇ ਦੱਸੋ, ਕਿਉਂਕਿ ਜਿਹੜੀ ਜਵਾਨੀ ਹੁੰਦੀ ਹੈ ਨਾ ਜਾਂ ਉਦੋਂ ਪਹਿਲਾਂ ਜਿਹੜਾ ਬਚਪਨ ਹੁੰਦਾ, ਉਹ ਵੀ ਬੜੇ ਕਿੱਸੇ ਹੁੰਦੇ ਆ ਉਹਦੇ ਵਿੱਚ।
ਜੀ ਜੀ ਜੀ।
ਕਿਵੇਂ ਫਿਰ ਪਰਵਰਿਸ਼ ਹੁੰਦੀ ਹੈ, ਕਿਵੇਂ ਉਹ ਫਿਰ ਪਿੰਡਾਂ ਵਾਲਾ ਮਾਹੌਲ, ਯਾਰੀਆਂ ਦੋਸਤੀਆਂ?
ਬਾਈ ਕੁੱਟ ਬਹੁਤ ਖਾਧੀ, ਦੋਨੇ ਬਾਹਾਂ ਤੜਾਈਆਂ ਮਾਤਾ ਤੋਂ ਸਕੂਲ ਨਾ ਜਾਣ ਪਿੱਛੇ।
ਅੱਛਾ। ਅੱਛਾ।
ਵੀ ਅੱਜ ਕੱਲ੍ਹ ਤਾਂ ਹੁਣ ਮਾਤਾ ਕਹਿ ਦਿੰਦੀਆਂ ਵੀ ਕੋਈ ਨਹੀਂ ਬੇਬੀ ਚੱਲ, ਕੋਈ ਨਹੀਂ ਬਹਿ ਜਾ ਇੱਥੇ, ਹਨਾ, ਵੀ ਫੀਵਰ ਹੋਊਗਾ।
ਠੀਕ ਹੈ। ਹੂੰ ਹੂੰ।
ਬੁਖਾਰ ਸੀਗਾ ਪੂਰਾ ਹੀ, ਬੁਖਾਰ ਲਿਆ ਵੀ ਪੰਗਾ ਆਪ ਹੀ ਸੀਗਾ ਪਿਆਜ਼ ਵਾਲਾ, ਉਹ ਉਦੋਂ ਬਹੁਤ ਤਕੜੀ ਚੱਲਦੀ ਤੇ ਕੱਛ 'ਚ ਪਿਆਜ਼ ਰੱਖ ਲਓ ਵੀ ਬੁਖਾਰ ਚੜ ਜਾਂਦਾ।
ਅੱਛਾ। ਹੂੰ। ਕੱਛ 'ਚ?
ਬੁਖਾਰ ਚੜਾ ਲਿਆ ਬਈ, ਉਹ ਮੈਂ ਆਪ ਹੀ ਸੋਚਿਆ ਵੀ ਵੱਧ ਚੜ ਗਿਆ ਹੁਣ ਥੋੜਾ ਜਿਹਾ ਛੋਟਾ ਰੱਖ ਲੈਂਦਾ, ਤੇ ਚੜਿਆ। ਤੇ ਮਾਤਾ ਜੀ ਵੀ ਕੀ ਹੋਇਆ, ਇਦਾਂ ਹੱਥ ਲਾਇਆ, ਕੁਛ ਵੀ ਨਹੀਂ, ਮਤਲਬ ਐ ਫੀਲ ਨਹੀਂ ਹੋਇਆ ਕਿਉਂਕਿ ਗਰਮੀ ਸੀਗੀ ਬਈ, ਤੇ ਉਹ ਜਿਵੇਂ ਆਪਾਂ ਹੁਮਸ ਜੀ ਵਾਲਾ ਮੌਸਮ ਹੋਇਆ ਹੁੰਦਾ, ਹਾਂ ਹੁਣ ਮਹੀਨੇ ਕੁ ਨੂੰ ਹੋ ਜਾਊਗਾ, ਤੇ ਉਹ ਵਾਲੀ ਉੱਠ ਕੇ ਕੁਛ ਨਹੀਂ ਹੋਇਆ, ਠੰਡੇ ਪਾਣੀ ਨਾਲ ਨਵਾਤਾ ਬਈ।
ਹੂੰ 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 ਹੂੰ। ਅੱਛਾ।
ਉਹ ਥੋੜਾ ਜਿਹਾ ਹੋਰ ਚੱਲ ਪਿਆ, ਤੇ ਜਦੋਂ ਨਹਾ ਕੇ ਜਾਣਾ ਨਹੀਂ ਤੂੰ ਸਕੂਲ, ਇਧਰੋਂ ਆਏ ਘਮਾਈ ਨਾ ਬਾਂਹ ਬਈ, ਉਹ ਪੁੱਠੀ ਮੁੜ ਗਈ।
ਹੂੰ। ਅੱਛਾ।
ਉਹ ਉਹਦਾ ਪਟਾਕਾ ਪਿਆ, ਲੇਰ ਵੱਜੀ। ਮਾਤਾ ਨੇ ਕਿਹਾ ਵੀ ਉਹੀ ਬਸ ਜਾਣ ਕੇ ਕਰਦਾ।
ਹੂੰ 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 ਹੂੰ। ਹਾਂ।
ਉਦੋਂ ਨੂੰ ਦੂਜੇ ਪਾਸੇ ਵੜ ਕੇ ਇੱਧਰ ਨੂੰ ਘੁਮਾ ਕੇ ਆਏ, ਛੇਤੀ ਛੇਤੀ ਪੂੰਝ ਪਿੰਡਾ। ਉਹ ਜਦੋਂ ਦੋਨੇ ਕੀਤੀਆਂ ਤੇ ਉਹ ਆਏ ਬਾਈ ਲੱਗਣੀ ਨਾ ਉਹਦਾ ਸਿੱਧੀਆਂ।
ਹੂੰ ਹੂੰ
ਸੱਤ, ਮੈਂ ਕਹਿੰਦਾ ਸਾਢੇ ਕੁ ਛੇ ਸਾਲ ਸੱਤ ਦਾ ਹੋਊਗਾ, ਤੇ ਤੀਜੀ ਚ ਸੀ ਬਈ।
ਹੂੰ ਹੂੰ
ਤੇ ਪਹਿਲੇ ਦਿਨ ਮੈਂ ਬੈਗ ਗਵਾ ਕੇ ਆਇਆ ਸਕੂਲ 'ਚ, ਆਹ ਤਾਂ ਬੈਗ ਹੀ ਗਵਾ ਲਿਆ, ਪਤਾ ਨਹੀਂ ਕਲਾਸਰੂਮ 'ਚੋਂ ਕਿਹੜਾ ਲੈ ਗਿਆ ਚੱਕ ਕੇ, ਤੇ ਵਾਪਸ ਆਇਆ ਉਦੋਂ ਕੁੱਟ ਪਈ।
ਹੂੰ ਹੂੰ। ਅੱਛਾ।
ਤੇ ਉਹ ਚਾਚਾ ਮਨੀਲਾ ਵਾਲਾ ਸਾਡਾ ਮਤਲਬ ਉਦੋਂ ਜਿਉਂਦਾ ਸੀਗਾ ਹਨਾ, ਤੇ ਉਹ ਕਹਿੰਦਾ ਡੋਲੂ ਚੱਕਣੇ ਆ ਦੋ ਆਟੇ ਦੇ ਤੇ ਜਾਂ ਪਾਣੀ ਦੇ ਪੂਰੇ ਭਾਰੇ ਕਰਕੇ, ਤੇ ਉਹਦੇ ਨਾਲ ਇੱਥੇ ਫੱਟੀਆਂ ਪਾਈਆਂ ਹੁੰਦੀਆਂ ਸੀ ਤੇ ਗੇੜੇ ਦੇਣੇ ਆ।
ਹੂੰ ਹੂੰ। ਹਾਂ
ਤੇ ਉਹ ਸਤਾਰਾਂ ਅਠਾਰਾਂ ਛੁੱਟੀਆਂ ਮੈਨੂੰ ਚੰਗੀ ਤਰ੍ਹਾਂ ਯਾਦ ਆ ਸਕੂਲ ਵਾਲੀਆਂ ਜਿਹੜੀਆਂ ਲਈਆਂ। ਮੈਂ ਡੋਲੂ ਚੱਕ ਲਿਆ ਕਰਾਂ, ਸਵੇਰੇ ਆ ਲੱਗ ਜਾ ਕਰਾਂ, ਕੀ ਹਾਲ ਨੇ ਮੈਂ ਕਿਹਾ।
ਹਾਂ, ਸਹੀ ਹੈ।
ਤੇ ਹਜੇ ਤੱਕ ਮਾਤਾ ਨੂੰ ਮਿਹਣਾ ਵੱਜਦਾ ਵੀ ਮੇਰੀਆਂ ਬਾਹਾਂ 'ਚ ਵਿੰਗ ਆ ਮਾੜਾ ਜਿਹਾ, ਵੀ ਜਿਵੇਂ ਹੁੰਦਾ ਹਲਕਾ ਜਿਹਾ ਉਹਦਾ ਬਈ ਆ ਵੀ ਜਾਂਦਾ, ਪੋਸਚਰ ਬਦਲਦੇ ਰਹਿੰਦੇ ਆ।
ਹੂੰ। ਅੱਛਾ। ਹੂੰ। ਆਪ ਹਾਂ,
ਤੇ ਮੈਂ ਐਂ ਜਾਣ ਕੇ ਵਿੰਗੀ ਹੋਰ ਕਰਕੇ, ਆ ਦੇਖ ਦੋਨੇ ਤੂੰ ਭੰਨੀਆਂ ਸੀ ਨਾ, ਮੈਂ ਤੇਰਾ ਪੁੱਤ ਕਿਵੇਂ ਆ।
ਸਹੀ ਗੱਲ ਆ, ਪਰ ਉਹ ਮਾਵਾਂ ਦੇ ਨਾਲ ਪਿਆਰ ਵੀ ਬਾਈ ਆਪਣਾ ਹੁੰਦੇ।
ਜੀ ਬਾਈ ਉਦੋਂ ਮਗਰੋਂ ਉਹਨਾਂ ਨੇ ਪਛਤਾਵਾ ਬੜਾ ਕੀਤਾ, ਜਿਵੇਂ ਮਾੜਾ ਜਿਹਾ ਹਲਕੀ ਜਿਹੀ ਕੱਚੀ ਨੀਂਦ ਹੁੰਦੀ ਆ, ਮੈਂ ਰੋਂਦੀ ਦੇਖੀ ਮਾਤਾ ਵੀ ਟੁੱਟ ਗਈਆਂ, ਗਲਤੀ ਹੋ ਗਈ ਜਾਂ ਜ਼ੋਰ ਵੱਜਿਆ ਜ਼ਿਆਦਾ।
ਹੂੰ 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 ਹੂੰ। ਫਿਰ ਚੂਰੀ ਦੇ ਕੇ ਵੀ ਬਹੁਤ ਵਰਾਉਂਦੀਆਂ ਹੁੰਦੀਆਂ ਮਾਤਾ।
ਚੂਰੀ ਤਾਂ ਵਾਧੂ ਬਈ, ਚੂਰੀ ਤਾਂ ਨਾਲ ਦੀ ਖਾ ਜਾਂਦੀ ਸੀ।
ਅੱਛਾ।
ਪੀਟਰ ਰੇੜਾ ਆਉਂਦਾ ਹੁੰਦਾ ਸੀ ਸਾਡੇ ਪਿੰਡ, ਇੰਜਨ ਲੱਗਿਆ ਮੂਹਰੇ ਫਟ ਫਟ ਕਰਦਾ, ਸਕੂਲ ਵੈਨ ਉਹ ਹੁੰਦੀ ਸੀ, ਤੇ ਉਹਦੇ 'ਚ ਬੈਠੇ ਤੇ ਨਾਲ ਦੇ ਦਾ ਨਾ ਨਾਰੀਅਲ ਦਾ ਤੇਲ ਬਾਹਲਾ ਲੱਗਿਆ ਹੁੰਦਾ ਸੀਗਾ ਮੁੰਡੇ ਦੇ, ਉਹ ਐਂ ਦੇਖ ਕੇ ਨਾ ਐ ਸਮੈਲ ਜੀ ਚੜਨੀ।
ਅੱਛਾ। ਹਾਂ। ਹੂੰ
ਉਹ ਨਾਲ ਦਾ ਮੇਰੇ ਲੱਭੂ ਹੁੰਦਾ ਸੀ ਸਾਡੇ ਪਿੰਡ ਦਾ, ਲਵਪ੍ਰੀਤ ਬਰਾੜ, ਉਹ ਘਰਾਂ 'ਚ ਹੀ ਆ, ਉਹਦਾ ਮੈਂ ਚਾਚਾ ਲੱਗਦਾ ਬਈ।
ਹੂੰ। ਠੀਕ ਹੈ। ਅੱਛਾ।
ਤੇ ਉਹਨੇ ਬਾ ਕਹਿਣਾ ਉਹ ਚੂਰੀ ਖੋਲ ਯਾਰ, ਉਹਦਾ ਮੁਸ਼ਕ ਜਿਹਾ ਚੜ ਗਿਆ।
ਹਾਂ।
ਜਾਂ ਕਦੇ ਉਹਦੇ ਵਾਲੀ ਖਾ ਜਾਣਾ, ਟਿਫਨ ਰਾਹ 'ਚ ਹੀ ਖਾ ਜਾਂਦੇ।
ਨਹੀਂ ਤੁਹਾਨੂੰ ਨਹੀਂ ਫਿਰ ਡਾਕੂਆਂ ਦੇ ਮੁੰਡਿਆਂ ਨੂੰ ਕਿਸੇ ਦੇ ਡੱਬੇ 'ਚੋਂ ਫੀਮ ਲੱਭੀ?
ਨਾ ਬਾਈ ਯਾਰ, ਇਹ ਇਹ ਥੋੜਾ ਜਿਹਾ ਫੀਮ ਤਾਂ ਪਤਾ ਹੀ ਨਹੀਂ ਸੀਗੀ ਉਦੋਂ।
ਅੱਛਾ।
ਇਹ ਤਾਂ ਚੰਡੀਗੜ੍ਹ ਆ ਕੇ ਪ੍ਰਧਾਨਗੀ ਪੈ ਗਈ।
ਅੱਛਾ, ਇੱਥੇ ਲਿਹਾਜ਼ ਪੈ ਗਈ।
ਇੱਥੇ ਥੋੜਾ ਜਿਹਾ ਉਹੋ ਜਿਹੀਆਂ ਲਿਹਾਜ਼ਾਂ ਪੈ ਗਈਆਂ।
ਅੱਛਾ, ਫਿਰ ਉਦੋਂ ਨਾ ਜਿਹੜਾ ਹੁੰਦਾ ਸਕੂਲ ਦੇ ਯਾਰ ਵੀ ਬਹੁਤ ਚੰਗੇ ਲੱਗਦੇ ਆ, ਫਿਰ ਜਦੋਂ ਉਹਦੀ ਅੱਖ ਮਟੱਕਾ ਜਿਹਾ ਵੀ ਹੁੰਦਾ, ਉਹ ਵੀ ਕਿਉਂਕਿ ਪਤਾ ਨਹੀਂ ਨਾ ਹੁੰਦਾ।
ਜੀ। ਹਾਂ, ਉਹ ਉਹ ਤਾਂ ਨਬਜ਼ਾ ਵੱਢਣ ਵਾਲਾ ਕੰਮ ਹੁੰਦਾ ਬਾਈ, ਜਿਹੜਾ ਪਹਿਲਾ ਪਿਆਰ ਹੁੰਦਾ ਨਾ।
ਹਾਂ, ਬਲੇਡ ਬੜੇ ਮਾਰਦਾ ਬੰਦਾ।
ਹਾਂ, ਉਹ ਉਹ ਤਾਂ ਨਹੀਂ ਕੀਤਾ, ਪਰ ਹਲਕਾ ਜਿਹਾ ਕਰ ਲਿਆ ਸੀ ਵਿੱਚ ਦੀ ਟੱਚ ਜਿਹਾ ਫੜ ਜਾਂਦੇ ਹੁੰਦੇ ਨਾ, ਜਿਵੇਂ ਸ਼ਹਿਰੀ ਜਵਾਕ ਹੁਣ ਜਿਵੇਂ ਕਿਹੜੇ ਹੁੰਦੇ ਆ ਰੌਨੀ ਤਰਕੇ ਹਨਾ, ਤੇ ਉਹ ਫੜਾ ਗਏ ਸੀ ਵਿੱਚ ਦੀ ਟੱਚ ਜਿਹਾ।
ਅੱਛਾ। ਹਾਂ। ਹਾਂ।
ਉਹ ਬੈਠਾ ਉਹਦੇ ਨਾਲ ਗਿਆਰਾਂ ਬਾਰਾਂ ਐਂ ਪੂਰੇ ਤਕੜੇ ਕੱਟ ਮਾਰੀ ਬੈਠਾ। ਮੈਂ ਕਿਹਾ ਤੈਨੂੰ ਕੌਣ ਛੱਡ ਗਈ ਓਏ?
ਹੂੰ। ਹੂੰ।
ਤੇ ਉਦੋਂ ਸੀਗੇ ਅਸੀਂ ਨੌਵੀਂ ਦਸਵੀਂ ਚ, ਹਾਂ।
ਹੂੰ।
ਤੇ ਕਹਿੰਦਾ ਯਾਰ ਉਹ ਉਹ ਬਾਅਦ ਚ ਮੈਂ ਦੇਖਿਆ ਵੀ ਉਹ ਤਾਂ ਔਰਕੁੱਟ ਚੱਲਦਾ ਹੁੰਦਾ ਸੀ ਬਈ, ਔਰਕੁੱਟ ਤੇ ਸਕ੍ਰੈਪ ਉਹ ਤਾਂ ਮੈਨੂੰ ਭੇਜੀ ਜਾਂਦੀ ਵੀ।
ਹਾਂ ਹਾਂ। ਅੱਛਾ।
ਉਹ ਮੈਂ ਬਾਅਦ ਦੇ ਵਿੱਚ ਮਤਲਬ ਰਿਲੇਸ਼ਨ ਵੀ ਰਿਹਾ ਵੀ ਸਾਲ ਕੁ ਹਨਾ, ਤੇ ਰਿਲੇਸ਼ਨ ਤੋਂ ਬਾਅਦ ਉਹਦਾ ਇੱਕਦਮ ਵਿਆਹ ਹੋਇਆ ਗਿਆਰ੍ਹਵੀਂ ਦੇ ਵਿੱਚ ਜਦੋਂ ਅਸੀਂ ਹੋਏ।
ਹੂੰ। ਹੂੰ। ਹੂੰ।
Plus two commerce, plus one commerce ਕੀਤੀ ਮੈਂ।
ਹੂੰ।
ਮੈਂ ਕਮਰਸ ਵਾਲਾ ਹੈ ਹੀ ਨਹੀਂ ਸੀ ਬਾਈ, ਮੇਰੀ ਸਾਰੀ ਟੋਲੀ ਆਰਟਸ ਦੇ ਵਿੱਚ ਬੈਠੀ।
ਹੂੰ।
ਤੇ ਕਹਿੰਦੇ ਤੂੰ ਕਮਰਸ, ਮੈਂ ਕਿਹਾ ਵੀ ਮੈਂ ਕਮਰਸ ਉਹਦੇ ਕਰਕੇ ਗਿਆ।
ਠੀਕ ਹੈ।
ਹੁਣ ਘਰਦਿਆਂ ਨੂੰ ਐਂ ਲੱਗੇ ਮੈਂ ਮੁੰਡਾ ਬੈਂਕਰ ਬਣੂਗਾ, ਤੇ ਮੈਂ ਗਿਆ ਉੱਧਰ ਹੀ ਸੀਗਾ ਉਵੇਂ ਵੀ।
ਹੂੰ। ਹਾਂ। ਹੂੰ।
ਇੱਕ ਪਹਿਲਾ ਪਿਆਰ ਕੋਈ ਨਹੀਂ ਭੁੱਲਦਾ ਬਈ ਯਾਰ।
ਸਹੀ ਗੱਲ।
ਤੇ ਉਹ ਜਦੋਂ ਚੂੜਾ ਪੈ ਗਿਆ ਸੀ ਬਾਈ, ਮੈਂ ਅੱਡੇ ਤੇ ਬਹਿ ਕੇ ਨਾ ਬੱਸਾਂ ਸਾਰੀਆਂ ਲੰਘਾ ਕੇ ਮੈਂ ਘੱਟੋ ਘੱਟ ਚਾਰ ਘੰਟੇ ਰੋਂਦਾ ਰਿਹਾ।
ਕਿਆ ਬਾਤ ਹੈ।
ਤੇ ਬੀਅਰ ਪੀਤੀ ਪਹਿਲੀ ਵਾਰੀ ਤੇ ਮੈਨੂੰ ਚੱਕ ਕੇ ਲੈ ਕੇ ਆਏ ਸੀਗੇ। ਮੇਰੇ ਮੇਰੀ ਵੀਡੀਓ ਸੀ, ਨੋਕੀਆ ਐਨ ਤਿਹੱਤਰ ਹੁੰਦੇ ਸੀਗੇ, ਐਨ ਤਿਹੱਤਰ ਗਿਆਰਾਂ ਬਾਰਾਂ ਦੇ ਵਿੱਚ।
ਹਾਂ ਹਾਂ। ਹਾਂ।
ਤੇ ਐਂ ਮੈਂ ਲੇਜ਼ ਉਹ ਕੁਰਕੁਰੇ ਖਾਈ ਜਾਂਦਾ, ਕੁਰਕੁਰੇ ਮੋਢੇ ਉੱਤੋਂ ਦੀ ਲੰਘੀ ਜਾਂਦਾ, ਮੈਂ ਐਂ ਬੈਠਾ
ਉਦੋਂ ਸ਼ਾਹਰੁਖ ਖਾਨ ਦੀਆਂ ਫਿਲਮਾਂ ਹੀ ਚੇਤੇ ਆ ਜਾਂਦੀਆਂ ਸੀ।
ਬਾਈ। ਉਹ ਦਿਖਾ ਕੇ ਗਿਆ ਮੁੰਡਾ, ਹਜੇ ਤੱਕ ਉਹ ਵੀਡੀਓ ਸਾਂਭੀ ਬੈਠਾ, ਜਮਾਂ ਲੋ ਕੁਆਲਿਟੀ ਇੱਕ ਸੌ ਚੁਤਾਲੀ ਪੀ ਜਿਵੇਂ ਹੁੰਦੀ ਹੈ ਨਾ।
ਹੂੰ।
ਤੇ ਮੈਂ ਕਿਹਾ ਯਾਰ ਆ ਮੈਂ ਆ, ਕਹਿੰਦਾ ਹੋਰ ਬਾਹਰ ਆ ਉਹ ਮੁੰਡਾ, ਕਹਿੰਦਾ ਕਹਿੰਦਾ ਮੈਂ ਬਣਾ ਲਈ
ਸਹੀ ਗੱਲ ਹੈ। ਪਰ ਇੱਕ ਗੱਲ ਆ, ਉਦੋਂ ਨਾ ਪ੍ਰਭਾਵ ਬਹੁਤ ਹੁੰਦਾ ਬੰਦਾ ਫਿਲਮ ਜਿਹੜੀ ਐਤਵਾਰ ਫਿਲਮ ਆਉਂਦੀ ਸੀ ਉਦੋਂ ਐਂ ਲੱਗਦਾ ਸੀ ਵੀ ਇਹੀ ਕੁਛ ਕਰੀਏ, ਜਿਵੇਂ ਸੰਨੀ ਦਿਓਲ ਨਹੀਂ ਬੰਨੀ ਫਿਰਦਾ ਸੀ ਮੱਥੇ ਤੇ ਰੱਸੇ ਜੇ।
ਜੀ ਬਾਈ। ਹਾਂ, ਮੈਂ ਉਹ ਐਤਵਾਰ ਵਾਲੀ ਫਿਲਮਾਂ 'ਚੋਂ ਇੱਕ ਡਾਇਲੋਗ ਯਾਦ ਆ ਸ਼ੇਰਾ ਜੀ ਦਾ, ਕਹਿੰਦਾ ਐਂ ਤੁਰਦੀ ਆ ਮੁਟਿਆਰੇ ਤੇਰੀ ਜਾੜ ਦੁਖਦੀ ਆ।
ਹੂੰ।
ਉਹ ਹੁਣ ਜਾ ਕੇ ਸਮਝ ਆਇਆ ਵੀ ਜਾੜ ਦੁਖਦੀ ਨਾਲ ਤੁਰਨ ਦਾ ਕੀ ਸੈਂਸ, ਵੀ ਇਹੋ ਜਿਹੇ ਡਾਇਲੋਗ ਉਹੀ ਜਨਤਾ ਲਲਕਾਰੇ ਮਾਰ ਦਿੰਦੀ ਸੀ ਉਹਨਾਂ ਦੇ ਵੀ
ਹਾਂ ਦੇਖੋ ਉਦੋਂ ਸਹੀ ਗੱਲ ਹੈ। ਇੱਕ ਉਦੋਂ ਲੜਾਈ ਵੀ ਟਰੈਕਟਰਾਂ ਦੀ ਹੁੰਦੀ ਸੀ ਸਿੱਧੀ ਵੀ ਆ ਗਏ ਵਾਹਣ ਚ।
ਪਰੇ ਕਰ ਲਾ ਓਏ ਛਕੜੇ ਜਿਹੇ।
ਸਹੀ ਗੱਲ ਹੈ ਦੇਖੋ ਨਾ। ਪਰ ਉਹ ਉਹ ਜਿਹੜੇ ਸ਼ਬਦ ਵੀ ਸੀ ਨਾ, ਉਹ ਕਿਤੇ ਨਾ ਕਿਤੇ ਹੁਣ ਖੁੱਸ ਗਏ ਬਾਈ।
ਜੀ। ਹਾਂ ਬਾਈ ਬਿਲਕੁਲ, ਇਹ ਇਹ ਗੱਲ ਹਾਂ ਪੱਕੀ ਆ ਵੀ ਹੁਣ ਆਪਣੇ ਪਿੰਡਾਂ ਵਾਲੇ ਜਿਹੜੇ ਆਉਂਦੇ ਆ, ਹੂੰ, ਵੀ ਥੋੜਾ ਜਿਹਾ ਉਹੋ ਜਿਹਾ ਸਰਕਲ ਆ, ਹੁੱਡ ਉਹੇ ਜਿਹੇ ਹੁੰਦੇ ਆ ਜਿਵੇਂ ਕਹਿ ਦਿੰਦੇ।
ਹੁਣ ਤਾਂ ਅਸੀਂ ਸ਼ਰਮ ਮੰਨਦੇ ਆ, ਮਹਿਸੂਸ ਕਰਦੇ ਆ ਵੀ ਯਾਰ ਹੁਣ ਤਾਂ ਆਪਾਂ ਕਹਿੰਦੇ ਟੂਟੀ ਨੂੰ ਵੀ ਹੁਣ ਟੈਬ ਕਹਿ ਦਿੰਦੇ ਆ, ਕਿਸੇ ਦਾ ਗਾਣਾ ਵੀ ਆਇਆ ਬਾਈ ਹਰਿੰਦਰ ਦਾ।
ਹਾਂ ਹਾਂ, ਬਹੁਤ। ਉਹ ਕੀ ਕਾਹਦੀ ਅੰਗਰੇਜ਼ੀ ਕਹਿੰਦਾ ਸੀ ਉਹਨੇ, ਕਾਹਦੀ ਇੱਕ ਅੰਗਰੇਜ਼ੀ ਕਾਹਦੀ ਕਹਿੰਦਾ ਸੀ ਤੂੰ ਹੈ ਆ ਚਮਟੇ ਦੀ।
ਹੂੰ।
ਰੋਟੀਆਂ ਅਸੀਂ ਆਪ ਲਾਉਣੇ ਆ ਬਈ, ਬੇਲ ਲਈ ਆ।
ਅੱਛਾ।
ਮਤਲਬ ਸਾਡੀ ਕੁੜੀਆਂ ਨਾਲ ਇਹ ਸ਼ਰਤ ਹੁੰਦੀ ਆ ਵੀ ਐ ਨਾ ਵਿੱਚ ਟਿਊਬ ਦੇਖ ਲਓ ਭਾਵੇਂ, ਜੇ ਅਸੀਂ ਬਲੌਗ ਬਣਾਈਏ ਨਾ, ਅਸੀਂ ਬਲੌਗ ਬਣਾਇਆ ਸੀ ਵੀ ਆਹ ਕੁੜੀਓ ਭਾਵੇਂ ਇਹਦੇ 'ਚ ਟਿਊਬ ਦੇਖ ਲਓ ਵੀ ਰੋਟੀ ਇੰਨੀ ਪਤਲੀ ਆ ਤੇ ਗੋਲ ਆ।
ਹੂੰ। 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 ਅੱਛਾ। ਹੂੰ।
ਚੰਡੀਗੜ੍ਹ ਰਹਿ ਕੇ ਇਹ ਉਹ ਕੀਤੀ ਆ ਪ੍ਰੈਕਟਿਸ।
ਕੋਰਸ ਹੋ ਗਿਆ।
ਹਾਂ ਬਈ, ਮਾਤਾ ਨੇ ਐ ਬਣਾ।
ਨਹੀਂ ਫਿਰ ਕਿਸੇ ਛੜੇ ਯਾਰ ਨੂੰ ਵਿਆਹ ਵੂ ਲਓ, ਸ਼ਨ ਸ਼ਨ ਕਰਾ ਦਿਓ ਕਿ ਨਹੀਂ?
ਨਹੀਂ ਬਈ, ਫਿਰ ਟੋਲੇ ਖੁੱਸ ਜਾਣਗੇ, ਐਵੇਂ ਨਿਆਣਾ ਚੱਕੀ ਬੈਠੇ ਹੋਣਗੇ ਪਹਿਲੀ ਲਾਈਨ ਦੇ ਵਿੱਚ, ਫਿਰ ਆਏ ਜੇ ਨੱਚਣ ਵਾਲੀਆਂ ਉਹ ਦੇਖੀ ਜਾਵੇ।
ਹੂੰ। ਆਏ। ਹਾਂ ਸਹੀ ਗੱਲ ਹੈ। ਪਰ ਇਹ ਗੱਲ ਆ, ਵਿਆਹ ਕੇ ਬੰਦਾ ਯਾਰੀਆਂ ਤੋਂ ਤਾਂ ਟਲਦਾ ਥੋੜਾ ਜਿਹਾ ਨਾ।
ਬਈ ਅੰਡਰਸਟੈਂਡਿੰਗ ਚਾਹੀਦੀ ਆ, ਜੇ ਤਾਂ ਮਤਲਬ ਵਿਆਹ ਉਹੇ ਜਿਹੇ ਦੋਸਤ ਨਾਲ ਹੀ ਹੋਇਆ ਹੋਵੇ ਜੇ ਜਿਹਨੂੰ ਸਾਰਾ ਸਰਕਲ ਜਾਣਦਾ ਹੋਵੇ ਵੀ ਖੁੱਲੇ ਥੋੜਾ ਜਿਹਾ ਹਨਾ, ਵੀ ਹਾਂ ਕੋਈ ਚੱਕਰ ਨਹੀਂ ਉਹਨਾਂ ਨਾਲ, ਕੋਈ ਨਹੀਂ ਜਦੋਂ ਮਰਜ਼ੀ ਆ ਜਾਇਓ।
ਹੂੰ ਹੂੰ ਹੂੰ
ਉਹ ਚੀਜ਼ਾਂ ਪਰ ਮਿਲਦੀਆਂ ਹੀ ਨਹੀਂ ਬਈ ਹੁਣ ਅੱਜ ਤਾਂ ਲੱਗਦੀਆਂ ਪਹਿਲਾਂ, ਬਾਅਦ ਚੋਂ ਕਹਿੰਦਾ ਟੁੱਟਦੀਆਂ ਪਹਿਲਾਂ ਨੇ।
ਹੂੰ। ਇਹਦਾ ਹਿਸਾਬ ਤੁਹਾਨੂੰ ਵੱਲ ਲੱਗਦੀ ਵਾਲਾ।
ਮੈਂ ਕਿਤਾਬ ਲਿਖ ਸਕਦਾ।
ਅੱਛਾ, ਗੀਤਕਾਰੀ ਹੈ ਜਾਂ ਕਲਾਕਾਰੀ ਹੈ, ਉਹਦੇ ਨਾਲ ਨਾਲ ਜਦੋਂ ਜਿਹੜਾ ਜਵਾਨੀ ਦਾ ਪਹਿਰ ਹੁੰਦਾ ਹੈ, ਜਿਹੜੀ ਉਮਰ ਹੁੰਦੀ ਹੈ, ਉਹਦੇ ਵਿੱਚ ਮੇਨ ਗੱਲ ਇਹ ਹੁੰਦੀ ਹੈ ਵੀ ਜਿਹੜਾ ਚਾਚਾ ਹੁੰਦਾ ਨਾ, ਉਹਦਾ ਵੀ ਬਹੁਤ ਵੱਡਾ ਰੋਲ ਹੁੰਦਾ, ਤਾਏ ਦਾ ਵੀ ਬਹੁਤ ਵੱਡਾ ਰੋਲ ਹੁੰਦਾ, ਜਿਹੜਾ ਤੁਹਾਨੂੰ ਫਿਰ ਮੋਢੇ ਫੜ ਕੇ ਤੁਹਾਨੂੰ ਦੁਨੀਆ ਦਿਖਾਉਂਦਾ।
ਜੀ ਜੀ ਜੀ। ਬਹੁਤ ਪੂਰਾ ਹੀ ਬਈ। ਜੀ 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 ਜੀ। ਤਾਏ ਨੇ ਨਾ, ਚਾਚੇ ਨੇ, ਹਾਂ ਚਾਚੇ ਨੇ ਮਨੀਲਾ ਤੋਂ ਵਾਪਸ ਆਏ ਸੀ ਉਹ ਤਿੰਨ ਸਾਲ ਮਤਲਬ ਲਾ ਕੇ, ਤਿੰਨ ਜਾਂ ਚਾਰ ਸਾਲ ਹਨਾ।
ਹੂੰ ਹੂੰ ਹੂੰ
ਤੇ ਬਈ ਦੋ ਹਜ਼ਾਰ ਛੇ ਸੱਤ ਦੇ ਵਿੱਚ ਨਾ ਕਿਸੇ ਜਵਾਕ ਕੋਲੇ ਨਾਲ ਦੇ ਕੋਲੇ ਨਾਟ ਗਿਆਰਾਂ ਜਾਂ ਹੋਣਾ ਲੱਕੜ ਵਾਲਾ ਹਨਾ, ਨਾਟ ਗਿਆਰਾਂ ਹੋਣਾ ਜਾਂ ਕਿਸੇ ਕੋਲੇ ਵੀ ਜਿਵੇਂ ਕੋਈ ਨਾ ਕੋਈ ਨਾ ਕੋਈ ਟੋਏ ਹੋਣਾ।
ਹੂੰ। ਠੀਕ ਹੈ। ਹੂੰ ਹੂੰ।
ਤੇ ਮੇਰੇ ਨਾਲ ਦੇ ਕੋਲੇ ਨਾ ਇੱਕ ਚਾਬੀ ਵਾਲੀ ਜਿਵੇਂ ਐ ਬੈਕ ਨੂੰ ਕਰਕੇ ਉਹ ਰੇਲ ਗੱਡੀ ਸੀ।
ਠੀਕ ਹੈ।
ਤੇ ਮੈਂ ਉਹਨਾਂ ਨੂੰ ਕਿਹਾ ਸੀਗਾ, ਮੈਂ ਕਿਹਾ ਵੀ ਐਂ ਕਰਕੇ ਵੀ ਮੰਮੀ ਨੂੰ ਵੀ ਚਾਚੇ ਨੂੰ ਕਹਿ ਦੇ ਵੀ ਮੈਨੂੰ ਰੇਲ ਗੱਡੀ ਲਿਆ ਦੇ।
ਹਾਂ।
ਤੇ ਬਾਈ ਮੈਂ ਚਾਚਾ ਦੇਖਿਆ ਹੀ ਉਦੋਂ ਸੀਗਾ ਵੀ ਜਦੋਂ ਮੈਂ ਜਮਾਂ ਨਿੱਕਾ ਸੀ, ਜਦੋਂ ਮੈਂ ਮਤਲਬ ਰੇਲ ਗੱਡੀ ਲੈਣ ਵਾਲੀ ਸੁਰਤ 'ਚ ਸੀਗਾ ਵੀ ਉਦੋਂ ਥੋੜਾ ਜਿਹਾ ਐਂ ਜੱਕ ਗਿਆ ਮੈਂ।
ਹੂੰ ਹੂੰ। ਆ ਆ
ਬਈ ਉਹਨਾਂ ਨੇ ਬੁੱਕਲ 'ਚ ਲਿਆ ਤੇ ਮੈਨੂੰ ਇੱਕ ਵਾਰੀ ਚਾਚਾ ਕਹਿ ਦੇ ਰੇਲ ਗੱਡੀ ਤੇਰੀ।
ਆ
ਬਈ ਉਹਨਾਂ ਨੇ ਘੱਟੋ ਘੱਟ ਪੰਦਰਾਂ ਅਠਾਰਾਂ ਵਾਰੀ ਕਿਹਾ। ਮੈਂ ਅੱਜ ਵੀ ਮਤਲਬ ਰੋ ਪੈਂਦਾ ਏ ਉਹ, ਉਦੋਂ ਮੈਂ ਚਾਚਾ ਹੀ ਨਹੀਂ ਕਿਹਾ ਵੀ ਹਜੇ ਵੀ ਮੇਰੇ ਦਿਮਾਗ 'ਚ ਥਾਟ ਆ ਵੀ ਉਹ ਬੰਦਾ ਮੇਰਾ ਕਿੰਨਾ ਕਰਦਾ।
ਹਾਂ ਹਾਂ।
ਉਹਨੇ ਇੱਕ ਵਾਰੀ ਮੈਂ ਬਾਪੂ ਨਾਲ ਗੱਲ ਕਰਦਾ ਫੋਨ ਤੇ ਸੁਣਿਆ ਸੀਗਾ, ਕਹਿੰਦਾ ਵੀ ਬਾਈ ਮੈਂ ਪਿੰਡ ਤੱਕ ਨੋਟਾਂ ਦੀ ਸੜਕ ਬਣਾ ਦੂੰਗਾ, ਕਹਿੰਦਾ ਵੀ ਇੰਨਾ ਕੁ ਹੈਗਾ ਮੇਰੇ ਕੋਲੇ ਹੁਣ।
ਹੂੰ ਹੂੰ।
ਤੇ ਕੀ ਪਤਾ ਬਾਈ ਕਿੱਧਰ ਗਿਆ ਤੇ ਕੀ ਸਿਸਟਮ ਹੋ ਗਿਆ ਹਨਾ।
ਨਹੀਂ, ਪਰ ਉਹ ਇੱਕ ਬਾਈ ਧਿਰ ਹੁੰਦੇ ਨੇ।
ਹੂੰ
ਜਦੋਂ ਮੈਨੂੰ ਲੱਗਦੀ <clears throat> ਬਾਪੂ ਨਾਲੋਂ ਪਹਿਲਾਂ ਵੀ ਜਦੋਂ ਲੜਾਈ ਹੁੰਦੀ ਆ, ਅਸੀਂ ਪਹਿਲਾਂ ਚਾਚੇ ਤਾਏ ਕੋਲੇ ਗੱਲ ਕਰਦੇ, ਇਸ਼ਕ ਦੀ ਗੱਲ ਵੀ ਚਾਚੇ ਤਾਏ ਨਾਲ।
ਹੂੰ। ਹਾਂ, ਵਿਚਲਾ ਜਿਵੇਂ ਕਹਿੰਦਾ ਉਹ ਨਾਭਾ ਹੁੰਦਾ ਬਾਈ, ਜਿਵੇਂ ਨਾਭਾ ਤੁਸੀਂ ਨਾਭੇ ਦੀ ਆਪਾਂ ਗੱਲ ਕਰਦੇ ਸੀ ਨਾ, ਨਾਭਾ ਮਿਡਲ ਨੂੰ ਕਹਿੰਦੇ ਆ ਜਿਵੇਂ ਬਈ ਇੱਕ ਹਾਂ ਧੁੰਨੀ ਸੰਧੀ ਹਨਾ, ਵੀ ਉਹ ਇੱਕ ਐਂ ਹੁੰਦਾ ਸੀਗਾ ਵੀ ਵਿਚੋਲਾ ਜਿਵੇਂ ਉਹ ਡੈਡੀ ਨੂੰ ਆਹ ਕਹਿ ਦੀ ਯਾਰ ਮਾੜਾ ਜਿਹਾ ਤੂੰ ਕਹਿ ਦੀ ਕੋਈ ਨਹੀਂ।
ਹਾਂ ਹਾਂ ਹਾਂ। ਧੁੰਨੀ ਚ। ਹੂੰ। ਹਾਂ ਹਾਂ
ਤੇ ਚਾਚੇ ਦੇ ਬਾਈ ਚਾਚੇ ਨੂੰ ਬਲੈਕ ਕਰਨ ਬਲੈਕਮੇਲ ਕਰਨ ਵਾਸਤੇ ਵੀ ਹੁੰਦੇ ਸੀ ਵਿੱਚ ਵੀ ਆਪਣੇ ਕੋਲੇ ਸੋਰਸਸ ਵੀ ਆਹ ਤੇਰਾ ਉਹਨੂੰ ਦੱਸਾਂ ਬਾਈ ਨੂੰ ਤੇਰੇ ਵੱਡੇ ਨੂੰ।
ਹਾਂ। ਅੱਛਾ, ਕਿਆ ਬਾਤ ਹੈ। ਇਹ ਫਿਰ ਕਾਲਜ ਦੇ ਵਿੱਚ ਜਦੋਂ ਇੱਕ ਐਕਟਿੰਗ ਦੀ ਗੱਲ ਵੀ ਆਪਾਂ ਕਰਨੀ ਆ, ਪਰ ਪਹਿਲਾਂ ਮੈਂ ਚਾਹੁੰਦਾ ਵੀ ਉਸ ਫੇਜ਼ ਤੱਕ ਪਹੁੰਚ ਜਾਈਏ।
ਹਾਂ ਜੀ ਜੀ।
ਅੱਛਾ, ਫਿਰ ਕਾਲਜ ਵਾਲਾ ਫੇਜ਼ ਕਿਵੇਂ ਹੁੰਦਾ ਉਹ ਸਾਰਾ ਦੌਰ?
ਕਾਲਜ ਵਾਲਾ ਤਾਂ ਬਈ ਮੋਟਰਸਾਈਕਲ ਤੇ ਗਏ ਪਹਿਲੇ ਰਹਿਣਾ ਸੀ।
ਅੱਛਾ।
ਤੇ ਸਾਡੀ ਉੱਥੇ ਅ, ਮੈਂ ਲੱਗਿਆ ਸੀਗਾ ਉਹਦਾ, ਹੁਣ ਤਾਂ ਮੈਨੂੰ ਡਿਪਲੋਮਾ ਵੀ ਨਹੀਂ ਯਾਦ ਕਿਉਂਕਿ ਮੈਂ ਗਿਆ ਹੀ ਚਾਰ ਦਿਨ ਆ ਬਈ।
ਹੂੰ। ਅੱਛਾ, ਕਿੱਥੇ ਕਿਹੜੇ ਕਾਲਜ ਸੀ?
ਐਲ ਐਲ ਆਰ ਐਮ ਜਿਹੜਾ ਉਹ ਆ ਜੱਤਵਾਲ ਮਗਰ ਪੋਲੀਟੈਕਨਿਕ, ਹਾਂ ਲਾਲਾ ਲਾਜਪਤ ਰਾਏ।
ਹਾਂ, ਲਾਲਾ ਲਾਜਪਤ ਰਾਏ। ਹੂੰ
ਤੇ ਮੇਰੇ ਪਿੰਡ ਦਿਆਂ ਨੇ ਮਤਲਬ ਧੱਕੇ ਨਾਲ ਹੀ ਆਪਾਂ ਉੱਥੇ ਲੱਗਦੇ ਹਾਂ ਪਿੰਡ ਤੋਂ ਬਾਈ ਉਹ ਹੈਗਾ ਘੱਟੋ ਘੱਟ ਇਕਤਾਲੀ ਕਿਲੋਮੀਟਰ।
ਹੂੰ ਹੂੰ।
ਸਪਲੈਂਡਰ ਚੱਕੇ ਅਸੀਂ ਦੋ ਤੇ ਆ ਗਏ ਉੱਥੇ।
ਠੀਕ ਹੈ।
ਉੱਥੇ ਸਾਨੂੰ ਤਲਵਾੜਾਂ ਦਾ ਮੁੰਡਾ ਮਿਲ ਗਿਆ, ਬਹੁਤ ਵਧੀਆ ਘੈਂਟ ਸਰਕਲ ਸੀ ਉਹਦਾ ਉੱਥੇ।
ਹੂੰ
ਉਹ ਕਿਤੇ ਇੱਕ ਨੂੰ ਜਾਣਦਾ ਸੀ, ਉਹ ਕ੍ਰਿਕਟ ਖੇਡਦੇ ਸੀਗੇ ਜਾਂ ਕੁਛ ਇਹੋ ਜਿਹਾ ਸੀਗਾ ਸਿਸਟਮ ਉਹਨਾਂ ਦਾ ਪਹਿਲਾਂ।
ਹੂੰ ਹੂੰ ਹੂੰ
ਤੇ ਉਹ ਕਹਿੰਦਾ ਯਾਰ ਆਪਾਂ ਨੂੰ ਇੱਥੇ ਨਾ ਲਾਈਨ 'ਚ ਲੱਗ ਕੇ ਫੀਸ ਜਮ੍ਹਾਂ ਕਰਾਉਣ ਦੀ ਲੋੜ ਨਹੀਂ, ਵੀ ਆਪਣਾ ਮਾਸਟਰ ਜਾਣਦਾ, ਆਪਾਂ ਮਗਰ ਦੀ ਮੋਢੇ ਤੇ ਹੱਥ ਰੱਖ ਕੇ ਐਂ ਫੜਾ ਕੇ ਆਇਆ ਕਰਨੀ।
ਹੂੰ ਹੂੰ ਹੂੰ।
ਬਾਈ ਜਵਾਨੀ ਕਹਿੰਦੇ ਹੁੰਦੇ ਵੀ ਇਹੋ ਜਿਹੀ ਚੀਜ਼। ਹੁਣ ਅੱਜ ਦੇ ਜਵਾਕਾਂ ਨੂੰ ਕਹੀਏ ਵੀ ਤੂੰ ਪ੍ਰੋਫੈਸਰ ਦੇ ਮੋਢੇ ਦਾ ਹੱਥ ਮਾਰ ਕੇ ਫੀਸ ਦੇ ਕੇ ਆਉਣੀ, ਅਗਲਾ ਤਾਂ ਕਹੂਗਾ ਮਿਰਜ਼ਾਪੁਰ ਵਾਲਾ ਮੈਂ ਹੀ ਆ, ਹਨਾ, ਗੁੱਡੂ ਪੰਡਤ, ਤੇ ਉਹ ਵਾਲੀ ਫੀਸ ਸੀ।
ਹਾਂ।
ਤੇ ਜਾ ਕੇ ਆਏ ਰੱਖੀ ਬਾਈ, ਉਹ ਸਾਡੀਆਂ ਤਿੰਨ ਫੀਸਾਂ ਲੈ ਕੇ ਭੱਜ ਗਏ ਯਾਰ ਮਾਸਟਰ ਹੀ।
ਅੱਛਾ, ਠੀਕ ਹੈ।
ਫੀਸ ਸਾਡੀ ਜਮ੍ਹਾਂ ਨਾ ਕਰਾਈ। ਮੈਂ ਮੈਂ ਸੋਚ ਹਾਂ ਮੈਂ ਸੋਚਿਆ ਵੀ ਪਰਚੀ ਕਿਉਂ ਨਹੀਂ ਦਿੱਤੀ।
ਤਾਂ ਹੀ ਮੋਢੇ ਤੇ ਹੱਥ ਰਖਾਉਂਦਾ ਸੀ
ਫਿਰ ਅਸੀਂ ਉਹਦਾ ਬੁਲਟ ਖੋਹ ਕੇ ਲਿਆਏ। ਫਿਰ ਉਦੋਂ ਮਗਰੋਂ ਅਸੀਂ ਕਾਲਜ ਹੀ ਨਹੀਂ ਵੜੇ ਬਾਈ, ਬੁਲਟ ਤਾਂ ਲੈ ਗਏ ਸੀਗੇ ਨਾਲ ਦੇ, ਵੀ ਕੋਈ ਨਹੀਂ ਦੇ ਦੋ ਯਾਰ,
ਮਾਸਟਰ। ਅੱਛਾ ਅੱਛਾ, ਉਦੋਂ ਫਿਰ ਕਿਹੜੀ ਫਿਲਮ ਵਾਲੀ ਜਾਂ ਕਿਹੜੇ ਸਟਾਰ ਵਾਲੀ ਫੀਲਿੰਗ ਆਈ ਜਦੋਂ, ਕਿ ਉਦੋਂ ਜੀਤ ਵਾਲਾ ਸੰਨੀ ਦਿਓਲ ਲੱਗਿਆ?
ਕੋਈ ਨਹੀਂ ਬਾਈ, ਜਮੀ ਉਹੀ ਸੋਬਰੀ ਸੋਬ ਉਹ ਉਹ ਪੁਰਾਣਾ ਖੂਨ ਹੀ ਬੋਲੀ ਜਾਂਦਾ ਸੀ ਵੀ ਹਾਂ ਯਾਰ ਆਹ ਚੀਜ਼ ਤਾਂ ਕਰਨੀ ਆ, ਵੀ ਜੇ ਉਹਨੇ ਆਪਣੀ ਲੱਤ ਭੰਨੀ ਆਪਾਂ ਦੋਨੇ ਭੰਨਾਂਗੇ, ਵੀ ਆਹ ਚੀਜ਼ ਹੈ ਨਾ।
ਅੱਛਾ। ਹੂੰ।
ਪਰ ਉਦੋਂ ਪਰਚਿਆਂ ਤੋਂ ਡਰ ਲੱਗਦਾ ਹੁੰਦਾ ਸੀ
ਅੱਛਾ, ਫਿਰ ਬਾਕੀ ਜਿਹੜੀਆਂ ਪ੍ਰਧਾਨਗੀਆਂ ਦੇ ਵਿੱਚ ਵੀ ਤੁਹਾਡਾ ਮੈਨੂੰ ਪਤਾ ਲੱਗਿਆ ਵੀ ਤੁਸੀਂ ਆਏ ਹੋ।
ਉਹ। ਹਾਂ ਬਈ, ਉਹ ਕੰਡਾ ਕੱਢਣਾ ਸੀ ਇੱਕ ਕੀੜਾ, ਮਤਲਬ ਇੱਕ ਹੁੰਦਾ ਨਾ ਵੀ ਪਿੰਡੋਂ ਉੱਠਿਆ ਤੇ ਉੱਥੇ ਪ੍ਰਧਾਨ, ਤਾਂ ਉਹ ਚੀਜ਼ ਉਹੀ ਬਸ ਵੀ ਇਹਨੂੰ ਅੱਜ ਅੱਜ ਜੇ ਮੈਂ
ਅੱਛਾ। ਹਾਂ। ਨਹੀਂ, ਪ੍ਰਧਾਨ ਕਿਹੜੇ ਕਾਲਜ ਕੁਲਜ ਕਿਸੇ ਕਾ ਕਾਲਜਾਂ ਦੇ?
ਬਈ ਮੋਗੇ ਦੇ ਸਾਰੇ, ਹਾਂ ਮੋਗੇ ਦਾ, ਉੱਥੇ ਚੰਡੀਗੜ੍ਹ ਵੀ ਸਿਸਟਮ ਰੱਖਿਆ।
ਠੀਕ ਹੈ। ਹੂੰ
ਮੈਂ ਇੱਕ ਚੀਜ਼ ਮਤਲਬ ਅੱਜ ਦੇ ਟਾਈਮ 'ਚ ਹੁਣ ਸੋਚਦਾ ਵੀ ਉਹ ਸੱਤ ਕੁ ਸਾਲ ਪਹਿਲਾਂ ਵਾਲੀ ਜ਼ਿੰਦਗੀ ਸੀਗੀ ਨਾ ਜਿਹੜੀ, ਉਹ ਬਸ ਸ਼ੋਸ਼ਾ ਹੀ ਸੀ ਯਾਰ, ਵੀ ਮੈਂ ਕੁਛ ਵੀ ਨਹੀਂ ਖੱਟਿਆ ਉਹਦੇ 'ਚ ਹੋਣਾ ਵੀ ਕਈ ਭਰਾ ਮਰਾਲੇ, ਕਈ ਗਵਾਲੇ, ਕਈ ਬੋਲਣੋਂ ਹਟਾਲੇ, ਕਈ ਹੈ ਨਾ ਨਾ ਬਈ ਇਹ ਕਿਰਪਾ ਰੱਬ ਦੀ ਹਜੇ ਹਜੇ ਤੱਕ ਲਿੰਕ ਤਕੜੇ ਹੈਗੇ ਹੁਣ।
ਹੂੰ ਹੂੰ ਹੂੰ। ਜੇਲ੍ਹ ਜੁਲ ਵੀ ਗਏ? ਜੇਲ੍ਹ ਬਚ ਗਏ। ਲਿੰਕ ਲੁੰਕ ਇਹ ਹੋਣੇ ਚਾਹੀਦੇ ਆ।
ਇਹ ਬਈ ਇਹ ਇਹ ਇੱਕ ਸ਼ੀਲਡ ਆ, ਅੱਜ ਦੇ ਟਾਈਮ 'ਚ ਤੁਹਾਡੇ ਕੋਲ ਇੱਕ ਸ਼ੀਲਡ ਹੋਣੀ ਜ਼ਰੂਰੀ ਆ, ਪਰ ਤੁਸੀਂ ਵਿਗਾੜੋ ਕਿਸੇ ਨਾਲ ਵੀ ਨਾ, ਬਈ ਬੈਲੀ ਉਹੀ ਲੰਬਾ ਚੱਲਦਾ ਜਿਹੜਾ ਮਸਲੇ ਵਾਰੀ-ਵਾਰੀ ਨਿਬੇੜੀ ਜਾਵੇ।
ਹੂੰ ਹੂੰ ਹੂੰ। ਨਹੀਂ, ਪਰ ਕਈ ਵਾਰੀ ਇਹ ਵੀ ਕਿਹਾ ਜਾਂਦਾ ਵੀ ਪ੍ਰਧਾਨ ਉਹਨੂੰ ਕਈ ਮੰਨਦੇ ਹੀ ਨਹੀਂ ਵੀ ਯਾਰ ਜਿਹੜਾ ਜੇਲ੍ਹ ਜੂਲ ਚ ਹਾਜ਼ਰੀ ਨਾ ਲਵਾ ਕੇ ਆਵੇ।
ਨਹੀਂ ਨਹੀਂ ਬਈ, ਉਹ ਪ੍ਰਧਾਨ ਹੀ ਉਹ ਆ ਜਿਹੜੇ ਪਾਏ ਚਿੱਟੇ ਆ ਤੇ ਦਾਗ ਵੀ ਕੋਈ ਨਹੀਂ।
ਅੱਛਾ। ਦਾਗ ਵੀ ਤਾਂ ਹੀ ਅੱਜ ਵੀ ਪਾ ਕੇ ਆਏ।
ਪ੍ਰਧਾਨ ਹੀ ਉਹ ਆ ਬਈ।
ਅੱਛਾ।
ਜੇ ਜੇਲ੍ਹ ਵਾਲੇ ਜਿਹੜੇ ਹੁੰਦੇ ਆ ਉਹ ਪ੍ਰਧਾਨ ਨੂੰ ਬਣਾਉਣ ਵਾਲੇ ਵੀ ਹੁੰਦੇ ਆ, ਢਾਉਣ ਵਾਲੇ ਵੀ ਹੁੰਦੇ ਆ, ਮੋਢਾ ਲਾਉਣ ਵਾਲੇ ਵੀ ਹੁੰਦੇ ਆ।
ਹੂੰ ਹੂੰ
ਜੇਲ੍ਹ ਉਹੀ ਜਾਂਦੇ ਆ। ਕੋਈ ਵੀ ਬੰਦਾ ਅੱਜ ਦੇ ਪੰਜ ਦਸ ਸਰਕਲ ਮੰਨ ਲਓ, ਤੁਹਾਡਾ ਆਪਦਾ ਸਰਕਲ ਆ, ਤੁਸੀਂ ਦਸ ਬੰਦੇ ਯਾਰ ਖੜੇ ਆ ਨਾ ਕਿਤੇ, ਤੁਹਾਡੀ ਲੜਾਈ ਹੋ ਰਹੀ ਹੈ ਜਾਂ ਕਿਤੇ ਤੁਹਾਡੀ, ਜਿਹੜਾ ਤੁਹਾਡੇ ਚੋਂ ਤੁਹਾਡਾ ਯਾਰ ਤੁਹਾਡੀ ਲੜਾਈ ਆਪਦੇ ਸਿਰ ਲੈ ਗਿਆ, ਉਹ ਤੁਹਾਡੀ ਨਿਗਾਹ 'ਚ ਪ੍ਰਧਾਨ ਆ ਬਈ।
ਹੂੰ ਹੂੰ ਹੂੰ। ਕਈ ਫਿਲਮਾਂ 'ਚ ਵੀ ਹੁੰਦਾ ਮਤਲਬ ਆਪ।
ਹਾਂ ਵੀ ਉਹ ਪ੍ਰਧਾਨ ਹੈ ਜਿਹੜਾ ਜੇਲ੍ਹ 'ਚ ਜਾਣ ਤੋਂ ਵੀ ਪਰਚਾ ਪੈਂਦੇ ਤੋਂ ਕਵੇ ਵੀ ਇਹਨੇ ਨਹੀਂ ਸਿਰ ਪਾੜਿਆ, ਸਿਰ ਮੈਂ ਪਾੜਿਆ, ਹਾਲਾਂਕਿ ਸਿਰ ਤੁਸੀਂ ਹੀ ਪਾੜਿਆ ਹੋਵੇ, ਉਹ ਪ੍ਰਧਾਨ ਆ ਮੇਰੀ ਨਿਗਾਹ 'ਚ।
ਹੂੰ। ਹਾਂ। ਹੂੰ। ਉਹ ਭਰਾ ਵੀ ਉਹੀ ਹੁੰਦਾ।
ਹਾਂ, ਤੇ ਮੈਂ ਜੇ ਕਹਿੰਦਾ ਵੀ ਮੈਂ ਆਪਦੇ ਆਪ ਨੂੰ ਨਹੀਂ ਕਹਿੰਦਾ ਮੈਂ ਪ੍ਰਧਾਨ, ਮੈਂ ਮੇਰੇ ਬਾਰਾਂ ਤੇਰਾਂ ਤੋਂ ਸ਼ੁਰੂ ਹੋ ਕੇ ਜਿਵੇਂ ਜਿਹੜੇ ਨਾਲ ਖੜੇ ਆ ਵੀ ਉਹ ਹਜੇ ਤੱਕ ਉਹੀ ਪ੍ਰਧਾਨ ਚੱਲੀ ਜਾਂਦੇ ਆ, ਵੀ ਚੌਦਾਂ ਚੌਦਾਂ ਸਾਲ ਪੁਰਾਣੀਆਂ ਯਾਰ।
ਹੂੰ। ਨਹੀਂ, ਫਿਰ ਉਹ ਮਤਲਬ ਇੱਕ ਸ਼ੌਂਕ ਹੁੰਦਾ ਜਿਹੜਾ ਉਹ ਉਹ ਜਨੂਨ ਬਹੁਤ ਵੱਖਰਾ ਹੁੰਦਾ ਕਹਿੰਦੇ।
ਉਹ ਤਾਂ ਬਈ ਇੱਕ ਉਹ ਕਹਿੰਦੇ ਹੁੰਦੇ ਨਾ ਰਾਕਟ ਬਣਨ ਵਾਲੀ ਗੱਲ ਆ ਜਹਾਜ਼ ਤੋਂ,
ਜਿ- ਜਿੱਦਾਂ ਸਲਤਨਤ ਦਾ ਬੰਦਾ ਬਾਦਸ਼ਾਹ ਨਹੀਂ ਹੁੰਦਾ।
ਇੱਕ ਨਸ਼ਾ ਹੁੰਦਾ ਬਈ ਉਹ ਚੀਜ਼ ਦਾ ਬਈ।
ਹਾਂ।
ਪਰ ਉਹਦੇ 'ਚ ਨਸ਼ਾ ਕੀ ਆ, ਉਹਦੇ 'ਚ ਤੁਹਾਨੂੰ ਡਰੱਗ ਦੇਣਗੇ ਇੱਕ, ਮਤਲਬ ਪਾਵਰ ਦੀ ਡਰੱਗ ਜਿਵੇਂ ਕਹਿ ਦਈਏ ਹਨਾ, ਵੀ ਉਹ ਦੇਣਗੇ ਪਲੱਸ ਟੂ ਪਲੱਸ ਵਨ ਵਾਲੇ ਜਵਾਕ ਵੀ ਬਾਈ ਆਏ ਆ, ਬਾਈ ਤਾਂ ਆਏ ਆ, ਤੇ ਪੰਪ ਬੜੀ ਕੁੱਤੀ ਸ਼ੈ ਆ ਬਈ, ਜਿਹੜੀ ਗੱਲ ਆਪਾਂ ਸੁਣਦੇ ਨਾ ਵੀ ਪੰਪ ਨਾ, ਤੇ ਉਹ ਪੰਪਾਂ 'ਚ ਆ ਕੇ ਕਈ ਬੰਦੇ ਜਿਹੜੇ ਮੂਹਰੇ ਹੋ ਭਿੜੇ ਆ, ਉਹੀ ਜੇਲ੍ਹਾਂ 'ਚ ਨੇ ਅੱਧੇ ਨਜਾਇਜ਼, ਵੀ ਕਿਸੇ ਨੇ ਕੁਛ ਨਹੀਂ ਦਿੱਤਾ, ਉਹੀ ਬੰਦਾ ਜਿਹਦੇ ਸਪੋਰਟ 'ਚ ਇਹ ਜਾਂਦੇ ਆ, ਉਹ ਅਗਲੇ ਦਿਨ ਚਾਰ ਬੰਦਿਆਂ 'ਚ ਖੜ ਕੇ ਕਹੂਗਾ ਲਓ ਬੈਠਾ।
ਹੂੰ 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 ਹੂੰ। ਹਾਂ ਹਾਂ ਹਾਂ। ਹੂੰ ਠੀਕ ਹੈ। ਹੂੰ ਨਹੀਂ, ਪਰ ਮੈਂ ਪਿਛਲੇ ਦਿਨ ਨਾ ਮਿੰਦੀ ਬਾਈ ਹੁਣਾਂ ਦਾ ਇੰਟਰਵਿਊ ਸੁਣਿਆ, ਜਿਹੜੇ ਗਾਂਧੀ ਬਾਈ ਹੁਣਾਂ ਦੇ ਭਰਾ ਨੇ, ਤੇ ਉਹ ਇਹ ਗੱਲ ਕਹਿੰਦੇ ਸੀ ਵੀ ਉਦੋਂ ਗਰੁੱਪਾਂ 'ਚ ਸ਼ਾਮਲ ਕਰਾਉਣ ਦਾ ਵੀ ਪੰਜਾਹ ਪੰਜਾਹ ਹਜ਼ਾਰ ਰੁਪਈਆ ਲਿਆ।
ਹੂੰ ਜੀ ਜੀ ਜੀ। ਉਹ ਬਈ ਉਹ ਪਾਰਟੀ ਫੰਡ ਹੁੰਦਾ ਸੀ ਵੀ ਜੋ ਕੋਈ ਪੋਸਟਰ ਬਣਾਉਣਾ ਹੈ ਕਿਸੇ ਦਾ, ਗੱਡੀਆਂ ਦਾ ਖਰਚਾ, ਕਿੱਥੇ ਕਿੱਥੇ ਚੋਣ ਕੰਪੇਨ ਕਰਨ ਜਾਣਗੇ, ਕੋਈ ਬੰਦਾ ਤਕੜਾ ਪ੍ਰਮੋਸ਼ਨ ਲਈ ਬੁਲਾਉਣਾ, ਉਹਨੂੰ ਰੁਕਾਉਣ ਦਾ ਖਰਚਾ, ਉਹ ਸਾਰਾ ਕੁਝ ਇਹ ਚੀਜ਼ਾਂ ਸੀਗੀਆਂ।
ਅੱਛਾ, ਇਹ ਹੂੰ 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 ਠੀਕ। ਨਹੀਂ, ਪਰ ਮਤਲਬ ਇਹਦੇ 'ਚ ਕਿਹਾ ਜਾਂਦਾ ਵੀ ਵੱਡੇ ਘਰਾਂ ਦੇ ਮੁੰਡੇ ਵੀ ਇਨਵੋਲਵ ਕਰੇ ਜਾਂਦੇ ਆ ਵੀ ਤਾਂ ਕਿ ਉਹਨਾਂ ਦਾ ਪੈਸਾ ਪੂਸਾ ਫਿਰ।
ਉਹ ਹਾਂ ਹੀ ਹੈ ਬਈ, ਇੱਕ ਵੋਟ ਬੈਂਕ ਬਣਾ ਦਿੰਦੇ ਆ। ਮੰਨ ਲਓ ਹੁਣ ਕਿਸੇ ਪਾਰਟੀ ਨੇ ਕਰਪਟ ਹੋਣਾ ਹੋਵੇ, ਕਿਸੇ ਪਾਰਟੀ ਦੀ ਕਰਪਸ਼ਨ ਤਕੜੇ ਪੀਕ ਲੈਵਲ ਤੇ ਕਰਨੀ ਹੋਵੇ, ਉਹਦੇ 'ਚ ਉਹੋ ਜਿਹੇ ਬੰਦੇ ਇਨਵੋਲਵ ਹੋਣ, ਉਹ ਬੰਦਾ ਕੀ ਕਰੂਗਾ, ਕਿਸੇ ਭੋਲੇ ਭਾਲੇ ਸ਼ਰੀਫ ਚਿਹਰੇ ਨੂੰ ਲੈ ਕੇ ਆਊਗਾ ਜਿਹਦੇ ਜਿਹਦੀ ਫੇਸ ਵੈਲਿਊ ਹੋਊ, ਜਿਹਨੂੰ ਵੋਟਾਂ ਪੈਣਗੀਆਂ, ਪਰ ਉਹਦੇ ਕੋਲੇ ਉਹ ਇਹ ਵੀ ਦੇਖੂਗਾ ਵੀ ਇਹਦੇ ਕੋਲੇ ਫੰਡ ਤਕੜਾ ਹੋਣਾ ਚਾਹੀਦਾ।
ਹੂੰ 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 ਹੂੰ
ਦੋ ਚੀਜ਼ਾਂ ਰਲ ਗਈਆਂ, ਇੱਕ ਚਿਹਰਾ ਬਣ ਗਿਆ ਤੇ ਇੱਕ ਫੰਡ ਮਿਲ ਗਿਆ, ਤੇ ਕੰਮ ਉਹਦਾ ਕੌਣ ਕਰੂਗਾ?
ਹੂੰ
ਪਿਆਦਾ ਹੋ ਜਾਂਦਾ
ਨਹੀਂ, ਕਦੇ ਹੁਣ ਉਹਨਾਂ ਚੀਜ਼ਾਂ ਨੂੰ ਲੈ ਕੇ ਮਨ ਚ ਆਉਂਦਾ ਵੀ ਯਾਰ ਉਦੋਂ ਕੋਈ ਭੋਲਾ ਬੰਦਾ ਕੁੱਟਿਆ ਗਿਆ ਜਾਂ ਨਜਾਇਜ਼ ਕੁੱਟਿਆ ਗਿਆ?
ਬਈ। ਇੱਕ ਹਾਂ ਬਠਿੰਡੇ ਹੋਈ ਸੀ ਲੜਾਈ, ਉਹੀ ਨਾਰਮਲੀ ਉਹ ਕੁੜੀਆਂ ਛੇੜਦਾ ਹੁੰਦਾ ਸੀ, ਤੇ ਕੁੜੀਆਂ ਛੇੜਨ ਵਾਲਾ ਤਾਂ ਮੈਂ ਮੇਰੇ ਕੋਲੇ ਮੈਸੇਜ ਆਉਂਦੇ ਹੁੰਦੇ ਹੁਣ ਵੀ, ਕਿਉਂਕਿ ਅਸੀਂ ਪੋਸਟਰ ਥੱਲੇ ਲਿਖਿਆ ਸੀਗਾ ਵੀ ਜੇ ਕੋਈ ਰਾਹ ਜਾਂਦੀ ਕਿਸੇ ਧੀ ਭੈਣ ਨੂੰ, ਜਾਂ ਇੱਕ ਦੇਖੀਆਂ ਹੋਣਗੀਆਂ ਤੁਸੀਂ ਐਕਟਿਵਾ ਵਾਲੀਆਂ ਵੀਡੀਓ ਬਣਦੀਆਂ ਹੁੰਦੀਆਂ ਸੀ ਵੀ ਮਗਰ ਲਾ ਕੇ ਮੋਟਰਸਾਈਕਲ, ਉਹ ਜਦੋਂ ਕੋਈ ਸਾਨੂੰ ਵੀਡੀਓ ਭੇਜਦਾ ਬਈ ਮੈਂ ਇੰਨਾ ਕੁ ਆਪਦੇ ਆਪ 'ਤੇ ਮਾਣ ਕਰਦਾ ਵੀ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਇੰਨੇ ਕੁ ਯਾਰ ਬਖਸ਼ ਤੇ ਭਰਾ, ਵੀ ਜੇ ਉਹ ਬੰਦੇ ਦੀ ਮੈਨੂੰ ਇਕੱਲੀ ਫੋਟੋ ਮਿਲ ਗਈ, ਉਹਦੇ ਅੱਧੇ ਘੰਟੇ ਬਾਅਦ ਉਹਦੇ ਘਰ ਮੂਹਰੇ ਬੰਦੇ ਖੜ੍ਹੇ ਹੋਣਗੇ ਵੀ ਆਹ ਚੀਜ਼ ਤੂੰ ਗਲਤ ਕੀਤੀ, ਉਹਦੇ ਮਾਂ ਪਿਓ ਦੀ ਨਿਗਰਾਨੀ 'ਚ ਸਮਝਾਵਾਂਗੇ, ਅਸੀਂ ਇੰਨੇ ਮੈਚੁਰ ਹੈਗੇ ਆ।
ਹੂੰ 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 ਹੂੰ
ਜੇ ਕੋਈ ਬਾਹਲਾ ਬੌਸ ਬਣਦਾ ਫਿਰ ਉਹ ਬਈ ਮੋਢੇ 'ਤੇ ਵੀ ਚੱਕਿਆ, ਤੇ ਉਦੋਂ ਉਹ ਬੌਸ ਬਣਿਆ ਸੀਗਾ ਇੱਕ, ਤੇ ਉਦੋਂ ਮੈਂ ਪੈਸੇ ਵੀ ਭਰ ਕੇ ਆਇਆ ਬਈ ਆਪਦੇ ਉਹਦੇ ਵੀ ਮੇਰਾ ਨਾਂ ਕੁਛ ਉਹ ਨਾ ਹੋਵੇ।
ਅੱਛਾ। ਹਾਂ। ਹੂੰ ਹੂੰ
ਨਲਕੇ ਦੀ ਹੱਥੀ ਵੱਜ ਗਈ ਸੀ ਉਹਦੇ ਗੋਡੇ 'ਤੇ, ਤੇ ਗੋਡਾ ਐਂ ਚੱਕਿਆ ਗਿਆ ਸੀ, ਤੇ ਮੈਂ ਕੋਲੇ ਬਹਿ ਕੇ ਐਂ ਕਹਤਾ ਸੀ, ਮੈਂ ਕਿਹਾ ਵੱਧ ਵੱਧ ਜ਼ੋਰ ਦੀ ਵੱਜ ਗਈ।
ਹੂੰ ਅੱਛਾ
ਦਿਲ ਉਹੋ ਜਿਹਾ ਹੈਗਾ ਬਈ, ਬਈ ਮਾਰ ਵੀ ਸਕਦਾ ਤੇ ਸਹਿ ਵੀ ਸਕਦਾ ਉਹ।
ਅੱਛਾ, ਮਤਲਬ ਕਈ ਵਾਰੀ ਇਹ ਕਹਿੰਦੇ ਹੁੰਦੇ ਆ ਵੀ ਗਲਤੀ ਮਾਫ ਹੁੰਦੀ ਆ, ਗੁਨਾਹ ਨਹੀਂ ਮਾਫ ਹੁੰਦੇ।
ਨਹੀਂ ਹੁੰਦਾ ਬਈ।
ਪਰ ਕਈ ਮਤਲਬ ਯਾਰ ਹੁੰਦੇ ਆ ਜਿਹੜੇ ਤੁਹਾਡੇ ਨਾਲ ਰਹਿੰਦੇ ਹੁੰਦੇ ਆ, ਫਿਰ ਉਹ ਕਈ ਗੁਨਾਹ ਵੀ ਕਰ ਜਾਂਦੇ ਜਿੱਦਾਂ ਪਿੱਠ ਪਿੱਛੇ, ਫਿਰ ਉਹਨਾਂ ਨੂੰ ਜਦੋਂ ਛੱਡਿਆ ਜਾਂ ਉਹਨਾਂ ਤੋਂ ਦੂਰ ਹੋਏ?
ਹੂੰ ਮੂੰਹ ਤੇ ਛੱਡਿਆ ਬਈ, ਮੂੰਹ ਤੇ।
ਅੱਛਾ।
ਜੇ ਮੈਂ ਇੱਕੋ ਚੀਜ਼ ਮੈਂ ਲਲਕਾਰ ਕੇ ਕਹਿੰਦਾ ਏ ਵੀ ਜੇ ਇੱਕ ਬੰਦੇ ਨੇ ਮੇਰਾ ਮਾੜਾ ਕੀਤਾ, ਚਾਹੇ ਉਹਦੇ ਨਾਲ ਸੌ ਬੰਦਾ ਬੈਠਾ ਹੋਵੇ, ਮੈਂ ਸੌ ਦੇ ਵਿੱਚ ਹੀ ਉਹਨੂੰ ਮੂੰਹ 'ਤੇ ਉਹੀ ਗੱਲ ਸੁਣਾਊਂਗਾ ਮੌਕੇ 'ਤੇ। ਮੈਂ ਆਪਦੀ ਯਾਰੀ ਵੀ ਜੇ ਸਟਰੋਂਗ ਰੱਖਣੀ ਹੈ ਨਾ ਬਈ, ਅੱਜ ਦੇ ਸਾਰਿਆਂ ਨੂੰ ਮੈਂ ਇੱਕ ਚੀਜ਼ ਕਹਿੰਦਾ ਵੀ ਜੇ ਤੁਸੀਂ ਆਪਦਾ ਸਰਕਲ ਯਾਰੀ ਸਟਰੋਂਗ ਰੱਖਣੀ ਹੈ, ਜੇ ਤੁਹਾਨੂੰ ਕਿਸੇ ਦੀ ਗੱਲ ਭੈੜੀ ਲੱਗੀ, ਜੇ ਤਾਂ ਤੁਸੀਂ ਹੈਗੇ ਸਾਡੇ ਵਾਲੇ ਏਰੀਏ ਦੇ, ਫਿਰ ਤਾਂ ਤੁਸੀਂ ਗੱਜ ਕੇ ਪਾਟ ਕੇ ਕੋਈ ਚੀਜ਼ ਭੰਨ ਕੇ ਉਹਨੂੰ ਕਹਿ ਦੋਗੇ ਵੀ ਆਹ ਚੀਜ਼ ਆਹ ਤੇਰੀ ਮਾੜੀ ਆ, ਇਹ ਚੀਜ਼ ਕਰਕੇ ਆਪਣੇ 'ਚ ਫਿੱਕ ਪਊਗੀ ਵੀ ਮੈਂ ਇਹ ਚੀਜ਼ਾਂ ਕਹੀਆਂ ਨਹੀਂ ਜੋ ਤੂੰ ਸੁਣ ਲਈਆਂ, ਹਨਾ।
ਹੂੰ ਹੂੰ
ਵੀ ਜੇ ਤੈਨੂੰ ਕੋਈ ਹੈਗਾ ਤਾਂ ਉਹ ਅਗਲਾ ਕਹੂਗਾ ਨਹੀਂ ਆਪਾਂ ਬਹਿ ਕੇ ਗੱਲ ਕਰਾਂਗੇ, ਸਾਈਡ 'ਤੇ ਗੱਲ ਉਹ ਕਰਦਾ ਹੁੰਦਾ ਜਿਹਨੇ ਬਈ ਕਵਰ ਅਪ ਕਰਨਾ ਹੋਵੇ।
ਹੂੰ
ਚਾਰ ਬੰਦਿਆਂ 'ਚ ਗੱਲ ਦਿਲ ਦਾ ਬੰਦਾ ਉਹੀ ਕਹੂਗਾ ਵੀ ਮੈਨੂੰ ਕਿਸੇ ਦਾ ਡਰ ਨਹੀਂ ਯਾਰ, ਵੀ ਮੈਂ ਤੇਰੇ ਮੂਹਰੇ ਕਹਿੰਦਾ ਵੀ ਮੈਂ ਤੇਰਾ ਕਰਦਾ ਭਰਾਵਾ ਜਾਂ ਤੇਰਾ ਨਹੀਂ ਕਰਦਾ।
ਹੂੰ ਬਿਲਕੁਲ।
ਜੇ ਮੈਂ ਕਿਸੇ ਤੋਂ ਇੱਕ ਬੰਦੇ ਨੂੰ ਮੈਂ ਮਾੜਾ ਕਹਿਣਾ ਹੈ, ਮੈਂ ਉਹਦੇ ਸੌ ਬੰਦੇ ਸਪੋਰਟ ਆਏ ਵੇ ਜਿਹੜੇ, ਉਹਨਾਂ ਦੇ ਮੂਹਰੇ ਵੀ ਮਾੜਾ ਕਹਿ ਦੂੰਗਾ ਵੀ ਚਾਹੇ ਉਦੋਂ ਮਗਰੋਂ ਮੇਰਾ ਜੋ ਮਰਜ਼ੀ ਕਰਨ। ਮੇਰਾ ਇੱਕੋ ਡਾਇਲੋਗ ਵੀ ਭਰਾਵਾ ਹੱਥ ਉਹੀ ਲਾਇਓ ਜਿਹੜਾ ਕੱਲ੍ਹ ਨੂੰ ਬ- ਜੇ ਮੈਂ ਬਚ ਗਿਆ ਤਾਂ ਮੈਂ ਦੇੜੂੰਗਾ, ਟਿਕਾ ਕੇ ਬੱਦਰੀ ਬਣਾਉਂਗਾ।
ਹੂੰ ਹਾਂ
ਮੇਰਾ ਉਹ ਆ, ਜਾਂ ਤਾਂ ਮਾਰ ਜਿਓ ਜਾਂ ਫਿਰ ਹਵਾਲੀ ਨਾ ਚੱਕਿਓ ਵੀ ਰੌਲਾ ਉਹਦੇ ਨਾਲ।
ਹਾਂ। ਨਹੀਂ, ਅੱਜ ਲੋਕਾਂ ਅੱਜ ਅੱਜ ਦੀ ਨਾ ਲੋਕਾਂ ਨੂੰ ਪੋਡਕਾਸਟ ਐਂ ਲੱਗਣਾ ਵੀ ਅੱਜ ਜਿੱਦਾਂ ਨਾ ਮਤਲਬ ਗਾਂਧੀ ਫਿਲਮ ਵਾਲਾ ਕੋਈ ਬੰਦਾ ਬੈਠਾ ਤੇ, ਪਰ ਉਹਦਾ ਨੈਗੇਟਿਵ ਪੱਖ ਨਹੀਂ ਦਿਖਾ ਰਹੇ, ਉਹ ਪੋਜ਼ਿਟਿਵ।
<laughs> ਜੀ ਬ- ਬਿਲਕੁਲ ਬਾਈ, ਕਿਉਂਕਿ ਯਾਰ ਮੈਂ ਨਾ ਇੱਕ ਚੀਜ਼ ਕਹਿੰਦਾ, ਮੈਨੂੰ ਮੈਂ ਕੋਈ ਵੀ ਫੋਟੋ ਪਾ ਦਿਆਂ, ਮੈਨੂੰ ਕਮੈਂਟ ਆਉਂਦਾ ਹੁੰਦਾ ਵੀ ਕਾਹਦੀ ਬਦਮਾਸ਼ੀ ਕਈ ਫੇਕ ਆਈਡੀਆਂ ਤੋਂ, ਵੀ ਉਹ ਉਹਨਾਂ ਦੇ ਫੋਲੋਅਰ ਵੀ ਦਸ ਦਸ।
ਹੂੰ
ਮੈਂ ਕਿਹਾ ਬਦਮਾਸ਼ੀ ਨਹੀਂ ਬਾਈ ਯਾਰ, ਵੀ ਮੈਂ ਜੇ ਮੈਂ ਜਿਉਣਾ, ਜੇ ਮੈਂ ਤੈਥੋਂ ਕੋਈ ਕੁਛ ਰੁਪਈਆ ਨਹੀਂ ਲੈ ਰਿਹਾ, ਤੈਥੋਂ ਕੋਈ ਮੈਂ ਮੰਗਿਆ ਨਹੀਂ ਕੁਛ, ਤੈਥੋਂ ਜੀਣ ਦੀ ਵਜ੍ਹਾ ਨਹੀਂ ਮੰਗੀ, ਤੈਥੋਂ ਯਾਰ ਮੈਂ ਕੋਈ ਸੁਝਾਅ ਹੀ ਨਹੀਂ ਮੰਗਿਆ, ਮੈਂ ਆਪਦੀ ਜ਼ਿੰਦਗੀ ਜਿਉਂ ਰਿਹਾ, ਤੂੰ ਮੈਨੂੰ ਬਦਮਾਸ਼ੀ ਕਿਵੇਂ ਕਹਿ ਸਕਦਾ?
ਹੂੰ
ਵੀ ਮੈਂ ਤਾਂ ਆਪਦੀ ਅਣਖ ਨਾਲ ਜਿਉਣੀ ਆ, ਵੀ ਮੈਨੂੰ ਕੋਈ ਮਾੜਾ ਕਹੂਗਾ ਮੈਂ ਤਾਂ ਦੂਣਾ ਮਾੜਾ ਕਹੂੰ, ਮੈਂ ਮੈਨੂੰ ਕੋਈ ਮੇਰੇ ਤੇ ਹੱਥ ਚੱਕੂਗਾ ਮੈਂ ਤਾਂ ਲੱਤਾਂ ਭੰਨੂ ਉਹਦੀਆਂ।
ਹੂੰ ਹੂੰ
ਮੈਂ ਤਾਂ ਇਹ ਚੀਜ਼ ਆ ਵੀ ਮੈਂ ਜੇ ਕਿਸੇ ਨੂੰ ਜੀ ਕਹਿਣਾ ਤਾਂ ਮੈਨੂੰ ਵੀ ਜੀ ਕਹਾਓ, ਹਨਾ।
ਹੂੰ ਹੂੰ ਹੂੰ
ਜੇ ਮੈਂ ਛੋਟੇ ਨੂੰ ਐਂ ਬੁਲਾਉਣਾ ਹੁੰਦਾ ਬਾਈ ਨਿੱਕੇ ਭਾਈ, ਮੈਂ ਅੱਜ ਤੱਕ ਮਾਂ ਦੀ ਗਾਲ ਨਹੀਂ ਕੱਢੀ ਬਾਈ ਚੈਟ ਦੇ ਵਿੱਚ ਕਿਸੇ ਨੂੰ ਵੀ, ਵੀ ਉਹ ਮੈਂ ਸਾਰਾ ਖੋਲ ਕੇ ਬੰਨਣ ਵਾਲਾ ਕੰਮ।
ਹੂੰ। ਨਹੀਂ, ਉਹ ਉਹ ਚੈਪਟਰ ਕਲੋਜ਼ ਕਰਨਾ ਚਾਹੁੰਦੇ ਸੀ ਆਪਣਾ, ਅੜਬ ਪੁਣੇ ਵਾਲਾ ਜਾਂ ਕਾਲਜਾਂ।
ਉਹੀ ਬਾਈ ਵੀ ਘਰ ਦੇ ਕੁਛ ਕਰ ਲਾ ਕਰ ਲਾ ਕਰ ਲਾ, ਮੈਨੂੰ ਆਇਆ ਹੋਗਾ ਫੋਟੋਗ੍ਰਾਫੀ 'ਚ ਬਹੁਤ ਪੈਸਾ ਆਊ, ਨਾ ਚੰਗਾ ਬਣ ਜਾਂਦਾ ਜਿਵੇਂ।
ਅੱਛਾ, ਨਹੀਂ ਪਰ ਮਨ ਕਿਵੇਂ ਬਦਲਿਆ? ਕਿਉਂਕਿ ਇੱਕ ਪਾਸੇ ਉਹ ਹੈ।
ਉਹੀ ਉਹੀ ਦੱਸਦਾ ਬਾਈ, ਅਸੀਂ ਸਟੈਲਨ ਵੀਰ ਬਾਈ ਨੇ ਰੱਖਿਆ ਗਾਣਾ ਬੈਡ ਕੰਪਨੀ ਦਾ ਸ਼ੂਟ ਪਟਿਆਲੇ ਰਣਜੀਤ ਬਾਵੇ ਦਾ, ਤੇ ਮੈਂ ਤੇ ਮੇਰਾ ਆੜੀ, ਮੇਰੇ ਆੜੀ ਦਾ ਜਿਵੇਂ ਜਿਹੜਾ ਵੱਡਾ ਬਾਈ ਵਰਿੰਦਰ ਸਿੱਧੂ ਹੈ ਨਾ, ਉਹ ਕਹਿੰਦਾ ਵੀ ਆਪਾਂ ਨੂੰ ਏਡੀ ਬੁਲਾਇਆ ਉੱਥੇ ਸਟੈਲਨ ਵੀਰ ਨੇ।
ਅੱਛਾ, ਕਿਹਦਾ ਸੀ? ਹਾਂ, ਰਣਜੀਤ ਬਾਵੇ ਦਾ। ਹਾਂ। ਹੂੰ ਹੂੰ ਹੂੰ
ਮੈਂ ਕਿਹਾ ਏਡੀ ਕੀ ਹੁੰਦਾ?
ਹੂੰ
ਕਹਿੰਦਾ ਅਸਿਸਟੈਂਟ ਡਾਇਰੈਕਟਰ। ਮੈਂ ਪਲੱਸ ਟੂ ਪਾਸ ਕੀਤੀ ਕੀਤੀ ਜਿਹੜਾ, ਤੇ ਕਹਿੰਦਾ ਚੱਲ ਚੱਲੀਏ।
ਹੂੰ। ਅੱਛਾ।
ਅਸੀਂ ਸਾਡੇ ਰੇਟੇ 'ਚ ਗੱਡੀ, ਪਹਿਲੀ ਗੱਲ ਤਾਂ ਉਹ ਉਦੋਂ ਆਏ ਨਾਲ ਦੇ ਕੋਲ ਆਇਆ ਹੋਣਾ ਵੀ ਸਕਾਰਪੀਓ।
ਹੂੰ।
ਮੈਂ ਕਿਹਾ ਯਾਰ ਵੀ ਇਹਦੇ 'ਚ ਬੈਠਣ ਲੱਗੇ ਵੀ ਸ਼ਰਮ ਆਉਂਦੀ ਆ।
<chuckles>
ਮੈਂ ਕਿਹਾ ਆਪਾਂ ਸਭ ਤੋਂ ਲੇਟ ਉਤਰਾਂਗੇ, ਵੀ ਅਗਲਾ ਕਹੇ ਜੀ ਜ਼ਿਆਦਾ ਜੀਪ ਲੈ ਆਉਂਦੇ ਜਾਂ ਜਾਂ ਵੀ ਮਗਰੋਂ ਡਿੱਗੀ ਜੀ ਵਾਲੀ ਹੈ ਨਾ, ਵੀ ਕੁੜੀਆਂ ਵਾਲੀ ਗੱਡੀ ਆ।
ਹਾਂ, ਡੱਡੂ ਜੀ ਹੈ। <laughs>
ਤੇ ਉਹ ਅਸੀਂ ਜਦੋਂ ਬੈਠੇ ਉਹਦੇ 'ਚ, ਪਹਿਲਾਂ ਤਾਂ ਮੋਢੇ ਵੱਜੇ ਅਸੀਂ ਵੀ ਪੂਰੇ ਚੌੜੇ ਸੀ ਆਏ, ਤੇ ਕਹਿੰਦਾ ਪਰੇ ਨੂੰ ਹੋ ਕੇ ਬਹਿ।
ਹੂੰ
ਮੈਂ ਕਿਹਾ ਹੁਣ ਮੈਂ ਇੱਧਰ ਕਿੱਧਰ ਲੰਘ ਜਾ? ਮੈਂ ਕਿਹਾ ਪਿੰਡ ਸਕਾਰਪੀਓ ਚਲਾਉਂਦੇ ਰਹੇ ਆ ਚਾਰ ਦਿਨ, ਵੀ ਉਦੋਂ ਐਂ ਜੇ ਹੋ ਗਿਆ ਵੀ ਨੇੜੇ ਨੇੜੇ ਬੈਠੇ ਆ।
ਹੂੰ ਹੂੰ
ਅਸੀਂ ਗਏ ਉੱਥੇ, ਸ਼ੂਟ ਵਧੀਆ ਚੱਲ ਪਿਆ ਬਾਈ। ਮੈਂ ਕੈਮਰਾ ਸਮਝਣ ਆਇਆ ਸੀ ਇਕੱਲਾ, ਮੈਨੂੰ ਸਟੈਲਨ ਬਾਈ ਕਹਿੰਦਾ ਆਹ ਫੜ ਨੋਟਸ ਜੇ, ਗਾਣੇ ਦੇ ਵਿੱਚ ਨਾ ਪਾਸਿੰਗ ਦੇਣੀ ਹੈ।
ਹੂੰ ਹੂੰ ਹੂੰ
ਮੈਨੂੰ ਹੁਣ ਸਾਲਾ ਐ ਨਾ ਪਤਾ ਲੱਗੇ ਪਾਸਿੰਗ ਕੀ ਹੁੰਦੀ ਆ।
ਹੂੰ
ਕਹਿੰਦਾ ਜਦੋਂ ਰਣਜੀਤ ਬਾਵਾ ਤੁਰ ਕੇ ਆਊਗਾ ਬਾਈ ਤੇ ਉਹਦੇ ਮਗਰ ਦੀ ਲੰਘ ਜੀ ਉਧਰ ਨੂੰ, ਫੇਰ ਉਧਰ ਫੇਰ ਮੁੜੇ ਜਿੰਨਾ ਟਾਈਮ ਕੱਟ ਨਹੀਂ ਆਉਂਦਾ।
ਹੂੰ ਆ
ਤੇ ਬਾਈ ਉਹਦੇ 'ਚ ਮੇਰੇ ਚਿੱਟੀ ਟੀ ਸ਼ਰਟ ਪਾਈ ਵੀ ਆ, ਤੇ ਮੈਂ ਘਰੇ ਪਿੰਡ ਜਾ ਕੇ ਬਲਰ ਸ਼ਾਟ ਦਿਖਾਇਆ, ਮੈਂ ਕਿਹਾ ਗਾਣੇ 'ਚ ਆਇਆ।
ਹੂੰ। <chuckles> ਅੱਛਾ।
ਫਿਰ ਦੂਜਾ ਗਾਣਾ ਮੈਂ ਡੈਂਪਲ ਨੂੰ ਗਿਆ, ਮੈਂ ਕਿਹਾ ਯਾਰ ਮੈਨੂੰ ਗਾਣਾ ਦੇ।
ਹੂੰ।
ਉੱਥੇ ਵੀ ਅਸੀਂ ਉਹੀ ਗਏ ਸੀਗੇ।
ਕਿ ਪਹਿਲਾਂ ਤਾਂ ਬਲਰ ਚ ਹੀ ਰਹਿ ਗਿਆ।
ਹਾਂ, ਉੱਥੇ ਵੀ ਅਸੀਂ ਉਹੀ ਗਏ, ਤੇ ਉੱਥੇ ਉਹ ਮੁੰਡੇ ਤੋਂ ਐਕਟ ਨਹੀਂ ਹੁੰਦਾ ਸੀਗਾ, ਤੇ ਜਿਵੇਂ ਹਲਕਾ ਜਿਹਾ ਵੀ ਐਂ ਹੋ ਜਾਂਦਾ ਵੀ ਜਦੋਂ ਅਗਲਾ ਬੰਦਾ ਐਨਰਜੀ ਨਾ ਦੇਵੇ ਤੁਹਾਨੂੰ ਬਾਈ, ਤੁਹਾਡਾ ਕਲਾਕਾਰ ਕਿਵੇਂ ਜਾਗੂਗਾ, ਵੀ ਸੀਨ ਬਣਾਉਣਾ ਪੈਂਦਾ ਤੇ ਉਹ ਦੇਵੇ ਨਾ।
<chuckles> ਹੂੰ ਹੂੰ। ਬਿਲਕੁਲ, ਬਣਾਉਣਾ ਪੈਂਦਾ।
ਪਰ ਉੱਥੇ ਇਹੋ ਜਿਹਾ ਇੰਪ੍ਰੈਸ਼ਨ ਕੱਢਿਆ ਵੀ ਮਨੀਸ਼ ਬਾਈ ਨੇ ਜੈਬ ਵਾਲੇ, ਉਹ ਕਹਿੰਦੇ ਕਹਿੰਦੇ ਮਾਈਂਡ ਬਲੋਇੰਗ ਅਵਾਰਡ ਲੈ ਜਾਓ।
ਹੂੰ ਹੂੰ ਹੂੰ।
ਮੈਂ ਕਿਹਾ ਬਾਈ ਜਿੱਦੇ ਮੈਂ ਤਕੜਾ ਐਕਟਰ ਬਣ ਗਿਆ ਨਾ, ਮੈਨੂੰ ਹਜੇ ਤੱਕ ਯਾਦ ਆ ਬਾਈ ਉਹ ਤਿੰਨ ਦਸੰਬਰ ਦੀ ਰਾਤ ਸੀ, ਉਹ ਫੁੱਲ ਠੰਡ, ਅੱਜ ਤੋਂ ਸਾਢੇ ਚਾਰ ਸਾਲ ਪਹਿਲਾਂ।
ਹਾਂ, ਠੀਕ
ਤੇ ਮੈਂ ਕਿਹਾ ਵੀ ਬਈ ਉਹ ਅਵਾਰਡ ਮੈਂ ਤੁਹਾਡੇ ਤੋਂ ਹੀ ਲਵਾਂਗਾ, ਜਿੱਦੇ ਮੈਂ ਤਕੜਾ ਐਕਟਰ ਹੋਇਆ ਨਾ ਮੈਂ ਉੱਥੇ ਬੁਲਾਉਂਗਾ, ਆਉਣਾ ਪਊ ਜਿਹੜਾ ਮਰਜ਼ੀ ਸ਼ੂਟ ਹੋਵੇ, ਵੀ ਛੱਡ ਕੇ ਵੀ ਬਾਈ ਮਨੀਸ਼ ਜੈਬ ਵਾਲੇ ਤੋਂ ਲਊ ਮੈਂ ਅਵਾਰਡ, ਵੀ ਇਹ ਬੰਦੇ ਨੇ ਕਿਹਾ ਸੀਗਾ ਵੀ ਅਵਾਰਡ ਲੈ ਜਾਓ।
ਅੱਛਾ।
ਵੀ ਪਹਿਲੀ ਵਾਰੀ ਜੇ ਕਿਸੇ ਨੇ ਐਕਟਿੰਗ ਸਰਾਈ ਆ ਤਾਂ।
ਅੱਛਾ।
ਫਿਰ ਵਿੱਚ ਦੀ ਬ੍ਰੇਕ ਆਏ ਪੈ ਗਿਆ ਵੀ ਟਿਕਟੋਕਰ, ਰੀਲਰ ਜਿਨ੍ਹਾਂ ਦੇ ਫੋਲੋਅਰ ਜ਼ਿਆਦਾ ਹੁੰਦੇ ਆ, ਜਿਹੜੇ ਹਾਈਪ 'ਚ ਜ਼ਿਆਦਾ ਮਿਲੀਅਨ 'ਚ ਰੀਲਾਂ ਜਾਂਦੀਆਂ ਬਈ, ਉਹਨਾਂ ਨੂੰ ਲੈਣ ਲੱਗ ਜਾਂਦੇ ਗਾਣੇ ਦੇ ਵਿੱਚ ਆਰਟਿਸਟ। ਵੀ ਇਹ ਗਲਤ ਆ, ਜੋ ਜੋ ਜਿਹਨੂੰ ਅਥਾਰਟੀ ਮਿਲੀ ਆ, ਜਿਹਦੇ ਨਾਂ ਤੇ ਲਾਇਸੈਂਸ ਆ ਬਈ, ਉਹਨੂੰ ਇੱਕ ਤਰ੍ਹਾਂ ਦਾ ਪਿਆਰ ਨਾਲ ਰੱਖੇ ਨਾ, ਇਹ ਇਹ ਸ਼ਸਤਰ ਆ, ਬਖਸ਼ਿਸ਼ ਆ।
ਬਿਲਕੁਲ।
ਵੀ ਇਹ ਫੜਾਉਣ ਵਾਲੀ ਤਾਂ ਚੀਜ਼ ਹੈ ਹੀ ਨਹੀਂ ਗੀ ਅਣਜਾਣ।
ਨਹੀਂ, ਪਰ ਲੱਗਦਾ ਵੀ ਉਹ ਗੀਤਾਂ ਦਾ ਹੀ ਇਨਫਲੂਐਂਸ ਹੋ ਜਾਂਦੇ ਆ ਮੁੰਡੇ, ਪ੍ਰਭਾਵਿਤ ਹੋ ਜਾਂਦੇ ਆ ਵੀ ਯਾਰ ਡੱਬ ਨਾਲ ਲੱਗਿਆ ਯਾਰਾਂ ਦਾ ਪਵਾਵੇ ਗਿੜਦਾ।
ਹਾਂ, ਤੇ ਉਹ ਜਿਹੜੀ ਇਹ ਚੀਜ਼ ਆ, ਇਹ ਇਨਫਲੂਐਂਸ ਹੋਰ ਚੀਜ਼ ਹੋਰ ਟਾਈਪ ਦੀ ਆ, ਵੀ ਇਹਦੇ ਨਾਲ ਨਾ ਥੋੜਾ ਜਿਹਾ ਵੀ ਬੰਦੇ ਨੂੰ ਐ ਹੋ ਜਾਂਦਾ ਵੀ ਇਹਦੇ ਤੇ ਕੁੜੀਆਂ ਤੇ ਪ੍ਰਭਾਵ ਪਊਗਾ। ਗਾਣੇ ਉਹੇ ਜਿਹੇ ਵੀ ਬਹੁਤ ਬਣੇ ਆ ਬਾਈ ਜਿਹਦੇ 'ਚ ਇਹਨਾਂ ਨੂੰ ਤੋਲੇ ਹੀ ਗੁਰੂਆਂ ਨਾਲ, ਸ਼ਾਸਤਰ ਹਨਾ, ਵੀ ਇਹ ਇਹ ਸਾਧ ਨੇ ਬਾਈ।
ਹਾਂ ਬਿਲਕੁਲ,
ਜੇ ਤਾਂ ਤੁਹਾਡੇ ਕੋਲੇ ਪਏ ਆ ਸ਼ਾਂਤ ਭਗਤੀ 'ਚ, ਜੇ ਇਹ ਬੋਲ ਪਏ ਫਿਰ ਦੁਨੀਆ ਭਗਤੀ 'ਚ।
ਹੂੰ ਹਾਂ
ਇਹ ਚੀਜ਼ ਆ ਵੀ ਇਹਨੂੰ ਚੁੱਪ ਹੀ ਰਹਿਣ ਦਿਓ। ਅਸੀਂ ਤਾਂ ਲਿਖਾਇਆ ਸੀਗਾ ਥੱਲੇ ਗੋਲਡ 'ਚ ਸ਼ਾਸਤ ਇਹ ਹੈ ਹਮਾਰਾ ਪੀਰ, ਵੀ ਇਹ ਸਾਡੇ ਪੀਰ ਨੇ।
ਹਾਂ, ਉਹ ਗਾਣਾ ਵੀ ਸੀਗਾ ਇੱਕ ਮੈਨੂੰ ਲੱਗਦੀ ਪੰਮੇ ਬਾਈ ਦਾ, ਕਹਿੰਦਾ ਵੀ ਡੇਢ ਸੌ ਚ ਚੱਲੇ ਕਾਰਤੂਸ ਦਾ ਲੱਖਾਂ ਚ ਵੀ ਫਿਰ ਨਬੇੜਾ ਨਹੀਂ।
ਹਾਂ ਸਹੀ ਗੱਲ ਬਈ, ਜਿਵੇਂ ਪੁਰਾਣੇ ਬਜ਼ੁਰਗ ਕਹਿੰਦੇ ਆ ਵੀ ਇਹ ਤਿੰਨ ਸੌ ਤਿੰਨ ਦੀ ਰਾਈਫਲ ਸੀਗੀ ਕਿਸੇ ਬਜ਼ੁਰਗ ਕੋਲੇ, ਉਹਨੂੰ ਕੋਈ ਕਹਿੰਦਾ ਨਵਾਂ ਮੁੰਡਾ ਕਹਿੰਦਾ ਵੀ ਇਹਦੀ ਮਾਰ ਕਿੰਨੀ ਕੁ ਆ, ਕਹਿੰਦਾ ਵੀ ਜੇ ਤਾਂ ਅੱਗੇ ਨੂੰ ਚੱਲੇ ਫਿਰ ਕਿੱਲਾ, ਕਹਿੰਦਾ ਪਿਛਲਾ ਜਿਹੜਾ ਚਲਾਉਣ ਵਾਲਾ ਉਹਦੇ ਫਿਰ ਵੀਹ ਕਿੱਲੇ ਆ।
ਵੀਹ ਕਿੱਲੇ ਉਹਦੇ ਤਾਂ।
ਕਹਿੰਦਾ ਵਫਾਦਾਰੀ ਲਈ ਜਾਨ ਦੇ ਦੇਵਾਂ, ਇਹ ਛੇ ਫੁੱਟੇ ਸਰੀਰ 'ਚ ਕਦੇ ਗਦਾਰੀ ਨਹੀਂ ਆਈ, ਮੈਨੂੰ ਗਰੂਰ ਆ ਕਿ ਮੇਰੇ ਖੂਨ 'ਚ ਹਜੇ ਤੱਕ ਇਹ ਬਿਮਾਰੀ ਨਹੀਂ ਆਈ।
ਹੂੰ
ਕਹਿੰਦਾ ਖੁਦਾ ਦਾ ਸ਼ੁਕਰ ਕਰ ਮੁਹੱਬਤ ਦਾ ਅਸਰ ਹੋ ਗਿਆ, ਪਰ ਕਲਾਕਾਰ ਅਦਾਕਾਰਾਂ 'ਚ ਰਹਿ ਕੇ ਵੀ ਅਦਾਕਾਰੀ ਨਹੀਂ ਆਈ।
ਕੀ ਬਾਤ ਹੈ।
ਕਹਿੰਦਾ ਬੜੀ ਬੇਰਹਿਮੀ ਨਾਲ ਲਾਈ ਸੀ ਅੱਗ ਉਹਨੇ ਕਿ ਮੇਰਾ ਸਾਰਾ ਸ਼ਹਿਰ ਫੁੱਕ ਗਿਆ, ਪਰ ਉਹਦੇ ਘਰੇ ਚਿੰਗਾਰੀ ਨਹੀਂ ਆਈ।
ਹੂੰ
ਕਹਿੰਦਾ ਕੁਛ ਆਪਦਾ ਵੀ ਸੋਚ ਬਰਾੜਾ, ਜਾਂ ਹਜੇ ਤੈਨੂੰ ਦੁਨੀਆਦਾਰੀ ਨਹੀਂ ਆਈ, ਕਿਤਾਬਾਂ ਪੜ੍ਹ ਪੜ੍ਹ ਕੇ ਵੀ ਸਾਲਿਆ ਹੁਸ਼ਿਆਰੀ ਨਹੀਂ ਆਈ।
ਕੀ ਬਾਤ ਹੈ।
ਇਹ ਚੀਜ਼ ਵੀ ਕਲਾਕਾਰਾਂ ਅਦਾਕਾਰਾਂ 'ਚ ਰਹਿਣਾ ਬਾਈ, ਮੈਨੂੰ ਐਕਟਿੰਗ ਹੀ ਨਹੀਂ ਆਉਂਦੀ।
ਲਾੜਾ ਬਣ ਗਿਆ, ਲਾੜੀ ਨਹੀਂ ਆਈ ਹੁਣ।
ਲਾੜਾ ਬਣ ਗਿਆ, ਲਾੜੀ ਨਹੀਂ ਆਈ। ਲਾੜੀ ਨਾ ਹੀ ਆਵੇ ਬਾਈ ਯਾਰ, ਟੈਨਸ਼ਨ ਮੁੱਕੂਗੀ।
ਕਿਉਂ? ਨਹੀਂ ਕਲਾਕਾਰਾਂ ਨੂੰ ਸਾਂਭਣ ਲਈ ਤਾਂ ਹੋਣਾ ਚਾਹੀਦਾ ਇੱਕ ਅੱਧਾ ਬੰਦਾ ਪਿੱਛੇ, ਮਤਲਬ ਮਾਂ ਪਿਓ ਤੋਂ ਇਲਾਵਾ ਜਿਹੜਾ ਤੁਹਾਡੇ ਬੈਕ ਸਪੋਰਟ ਕਰੇ ਹਨਾ।
ਨਹੀਂ, ਉਹ ਬਾਈ ਆਪਣੇ ਆਪ ਦੇ?
ਹਾਂ ਹਾਂ ਹਾਂ
ਮੇਰੇ ਮੇਰੇ ਮਗਰ ਮੈਂ ਹੀ ਆ ਬਾਈ ਇੱਕ।
ਹੂੰ
ਵੀ ਸਾਰੇ ਮੈਨੂੰ ਕਹਿ ਦਿੰਦੇ ਆ ਵੀ ਜਿਵੇਂ ਹਨਾ ਵੀ ਕੋਈ ਕੋਈ ਵੀ ਬੰਦਾ ਆਪਦੇ ਆਪ ਦੀ ਸਪੋਰਟ ਤੋਂ ਵੱਡਾ ਨਹੀਂ ਹੁੰਦਾ ਬਾਈ। ਲੱਖ ਤੁਹਾਨੂੰ ਦਸ ਬੰਦੇ ਕਹੀ ਜਾਣ ਵੀ ਤੂੰ ਆਹ ਕੰਮ ਕਰ, ਆਹ ਕੰਮ ਕਰ, ਜਦੋਂ ਅੰਦਰੋਂ ਹੀ ਨਹੀਂ ਮੰਨਿਆ ਬਾਈ, ਸੌ ਪਰਸੈਂਟ ਕਿਵੇਂ ਐਫਰਟ ਪੁੱਟ ਕਰ ਲੂੰਗਾ ਮੈਂ?
ਹੂੰ ਨਹੀਂ, ਪਰ ਇੱਕ ਫਿਲਮ ਨਹੀਂ ਆਈ ਉਹ ਬਾਰ੍ਹਵੀਂ ਫੇਲ, ਉਹ ਉਹਦੇ ਚ ਵੀ ਤਾਂ ਕੁੜੀ ਦਾ ਹੀ ਸੀਨ ਆ ਵੀ ਕੁੜੀ ਉਹਨੂੰ ਕਹਿੰਦੀ।
ਕੋਈ ਬੰਦਾ ਮੈਨੂੰ ਕਹਿੰਦਾ। ਮੈਂ ਦੇਖੀ ਨਹੀਂ ਬਾਈ ਉਹ।
ਉਹ ਸ਼ਾਇਦ ਮੈਂ ਵੀ ਦੇਖੀ ਹੈ ਜਿੰਨੀ ਕੁ ਵੀ ਉਹ ਮਤਲਬ ਹਰ ਤਰੀਕੇ ਨੂੰ ਜਾਂ ਫਿਲਮਾਂ ਵਾਲੇ ਕੁੜੀ ਨਾਲ ਜੋੜ ਦਿੰਦੇ ਆ ਵੀ ਜਿੰਨਾ ਚਿਰ ਕੁੜੀ ਨਹੀਂ ਕਹਿੰਦੀ ਨਾ ਉਹਨਾਂ ਚਿਰ ਬੰਦਾ ਕੁਝ ਨਹੀਂ ਕਰਦਾ।
ਜੀ, ਇਹ ਪਲੀਤਾ ਬਾਈ ਆਪਣੇ ਕਹਿੰਦੇ ਪਲੀਤਾ ਲਾਤਾ ਤੇ ਪਟਾਕਾ ਚੱਲ ਪਿਆ ਉਹ। ਇਹ ਉਹ ਚੀਜ਼ ਆ, ਇਹ ਇੱਕ ਬਣ ਗਈ ਭੇਡ ਚਾਲ ਬਣ ਗਈ ਪੁਰਾਣੇ ਬਜ਼ੁਰਗ ਬਾਈ ਜਿਹੜੇ ਛੜੇ ਐਡੇ ਐਡੀਆਂ ਜ਼ਮੀਨਾਂ ਲਈ ਬੈਠੇ ਆ, ਬਹੁਤ ਬੰਦੇ ਆ ਜਿਹੜੇ ਇਕੱਲੇ ਰਹਿੰਦੇ ਆ, ਤੇ ਉਹਨਾਂ ਨੂੰ ਕੀ ਕਾਸੇ ਚੀਜ਼ ਦੀ ਨਹੀਂ, ਉਹਨਾਂ ਦੀਆਂ ਸ- ਹਰੇਕ ਲੋੜਾਂ ਉਹ ਆਪ ਬਾਹਰੋਂ ਸੋਰਸ ਲੱਭੀ ਬੈਠੇ ਸੀ, ਤੇ ਪਰ ਉਹ ਆਪਦੇ ਆਪ ਤੇ ਵੱਧ ਐਫਰਟ ਪੁੱਟ ਕਰਦੇ ਸੀਗੇ ਵੀ ਹਾਂ ਯਾਰ ਮੈਂ ਕਰਨਾ ਇਹ ਚੀਜ਼ਾਂ।
ਹੂੰ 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 ਪਰ ਗਾਣਾ ਵੀ ਤਾਂ ਹੈਗਾ ਫਿਰ ਉਹ ਇੱਥੇ ਲੱਗਦੀਆਂ ਇੱਥੇ ਟੁੱਟ ਜਾਂਦੀਆਂ।
ਕਿੱਡੇ ਕਿੱਡੇ ਨਾਂ ਬਣਾ ਕੇ ਬੰਦੇ ਬਾਈ। ਇਹ ਕੋਈ ਵਿਰਲੀ ਬਰਾਤ ਢੁਕਦੀ। ਸਹੀ ਗੱਲ ਆ, ਸਹੀ ਗੱਲ ਆ।
ਆਹ ਹੁਣ ਹੁਣ ਦੇਖਦੇ ਹਾਂ ਬਰਾੜ ਸਾਹਿਬ ਅੱਗੇ ਕੀ ਤੁਸੀਂ।
ਨਹੀਂ, ਇਹ ਤਾਂ ਜਵਾਨ ਹੋ ਗਈ, ਇਹ ਤਾਂ ਟੀਵੀ ਤੇ ਹੋ ਗਏ ਬਾਈ। ਆਪਣਾ ਇਹ ਨਾ ਏਰੀਆ ਵਾਲਾ ਹੀ ਆ ਜਿਹੜੀ ਖਿੱਚ ਬਣੀ ਆ, ਐਂ ਲੱਗਿਆ ਹੀ ਨਹੀਂਗਾ ਵੀ ਆਪਾਂ ਪਹਿਲੀ ਵਾਰ ਮਿਲੇ ਬਾਈ ਜੀ।
ਹਾਂ। ਹੂੰ ਨਹੀਂ ਨਹੀਂ ਵਧੀਆ ਲੱਗਣਾ ਹੀ ਨਹੀਂ ਚਾਹੀਦਾ, ਮਿਲਦੇ ਰਿਹਾ ਕਰਾਂਗੇ ਬਾਈ।
ਨਹੀਂ ਬਾਈ, ਹਾਂ ਕੋਈ ਨਹੀਂ, ਪਾਰਟ ਟੂ ਆਊਗਾ।
ਪਾਰਟ ਟੂ ਆਊਗਾ ਬਾਈ, ਹਨਾ। ਤੋ ਇਹ ਸਨ ਸਾਡੇ ਨਾਲ ਬਾਈ ਹਰਵੇਲ ਸਿੰਘ ਬਰਾੜ। ਵਧੀਆ ਲੱਗਿਆ ਬਾਈ ਨਾਲ ਗੱਲਾਂ ਕਰਕੇ, ਖੁੱਲੀਆਂ ਗੱਲਾਂ ਬਾਤਾਂ ਹੋਈਆਂ। ਉਮੀਦ ਹੈ ਤੁਸੀਂ ਇਸ ਪੋਡਕਾਸਟ ਨੂੰ ਪਸੰਦ ਕਰੋਗੇ। ਬਾਈ ਦੀਆਂ ਗੱਲਾਂ ਬਾਤਾਂ ਖੜਕੇ ਦੜਕੇ ਵਾਲੀਆਂ ਸਾਰੀਆਂ ਨੇ ਵਿੱਚ ਕਰੀਆਂ।